ਸਤਿ ਸ਼੍ਰੀ ਅਕਾਲ। ਅੱਜ ਅਸੀਂ
ਖੜਤਾ ਜਾ ਮੈਨੂੰ, ਫਿਰ ਤੂੰ ਬੋਲੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਆਪਣੇ ਸਤਿ ਸ਼੍ਰੀ ਅਕਾਲ।
ਨਵੇਂ ਸਾਲ ਦਾ ਪਹਿਲਾ ਦਿਨ ਅੱਜ ਨਿਊਜ਼ੀਲੈਂਡ ਦੇ ਵਿੱਚ ਪਹਿਲਾ ਦਿਨ ਚੜ੍ਹਿਆ ਨਵੇਂ ਸਾਲ ਦਾ। ਦੇਖਿਆ, ਇਹ ਡ੍ਰੀਮ ਸੀ ਦੇਖਣ ਦਾ ਤੇ ਦੇਖਿਆ ਭਾਈ। ਤੇ ਅੱਜ ਨਾ ਇੱਕ ਅੱਖਰ ਚੇਂਜ ਹੋ ਜਾਣਾ ਹਨਾ, ਉਹ ਕਿਹੜਾ ਚੇਂਜ ਹੋਣਾ ਕਿੱਕੀ ਦੱਸ ਬਈ।
ਮਤਲਬ
ਅੱਜ ਇੱਕ ਅੱਖਰ ਚੇਂਜ ਹੋਣਾ ਅੱਜ, ਮੈਂ ਉਹ ਕਿੱਕੀ ਸਾਹਮਣੇ ਖੜਾ। ਕਿਹੜਾ ਚੇਂਜ ਹੋਇਆ ਅੱਜ ਉਹ?
ਕਿੱਦਾਂ?
ਅੱਜ ਇੱਕ ਅੱਖਰ ਚੇਂਜ ਹੋ ਜਾਣਾ।
ਉਹ ਤਾਂ ਦੋ ਇੱਕ ਇੱਕ ਦੋ ਹਜ਼ਾਰ ਚੌਵੀ। ਹਾਂ ਹਾਂ।
ਆਪਾਂ ਪਹਿਲਾਂ ਤੇਈ ਲਿਖਦੇ ਹੁੰਦੇ ਤੇ ਦੋ ਹਜ਼ਾਰ ਤੇਈ, ਹੁਣ ਦੋ ਹਜ਼ਾਰ ਚੌਵੀ ਲਿਖੇ ਕਰਨ, ਲਾਸਟ ਚੌਕਾ। ਤੇ ਅਸੀਂ ਨਵੇਂ ਸਾਲ ਦੀ ਸ਼ੁਰੂਆਤ ਕਰਨਾ ਚਾਹੁੰਦੇ ਗੁਰੂ ਘਰ 'ਚ ਜਾ ਕੇ ਮੱਥਾ ਟੇਕ ਕੇ, ਅਰਦਾਸਾਂ ਕਰਕੇ ਵੀ ਨਵਾਂ ਸਾਲ ਸਾਡਾ ਅਗਲਾ ਵਧੀਆ ਵਧੀਆ ਆਵੇ।
ਆਇਆ ਕਰਨਾ ਹੁਣ।
ਠੀਕ ਆ ਬਾਈ?
ਹਾਂਜੀ।
ਹਾਂਜੀ, ਹੁਣ ਤੂੰ ਦੇ, ਹੁਣ ਬੋਲ ਬਾਈ।
ਅਸੀਂ ਟਾਕਰੀ ਗੁਰਦੁਆਰਾ ਜਾਂਦੇ ਆ।
ਅੱਛਾ,
ਇਹ ਤਾਇਆ ਜੀ ਦੇ ਫਰੈਂਡ ਉੱਥੇ ਹੁੰਦੇ ਆ।
ਤਾਈ ਦਾ ਫਰੈਂਡ ਆਊਗਾ ਉੱਥੇ?
ਉੱਥੇ ਤਾਇਆ ਜੀ ਨੇ ਕਾਲ ਕੀਤਾ ਕਿਸੇ ਨੂੰ।
ਹਾਂ, ਮੈਂ ਕਿਸੇ ਨੂੰ ਹੁਣੇ ਹੁਣੇ ਕਿਸੇ ਨੂੰ ਫੋਨ ਕੀਤਾ, ਉਹ ਫੋਨ ਆਉਂਦਾ ਸੀ, ਕਹਿੰਦਾ ਵੀਰੇ ਤੁਹਾਨੂੰ ਮਿਲਣਾ। ਮੈਂ ਕਿਹਾ
ਉਹਦੇ ਬਾਅਦ ਕੀ ਪ੍ਰੋਗਰਾਮ ਹੈ ਜੀ ਮੈਨੂੰ?
ਪਰ
ਮੇਰੇ ਮੇਰੇ ਵੱਲੋਂ ਸਾਰਿਆਂ ਨੂੰ ਨਵੇਂ
ਇਹਦਾ ਪਾਪਾ ਦੀ ਬਰਥਡੇ ਆਉਣਾ ਇਹਦਾ ਨਵੇਂ ਸਾਲ ਦੇ
ਸਤਿ ਸ਼੍ਰੀ ਅਕਾਲ।
ਸਾਲ ਦੀਆਂ ਮੁਬਾਰਕਾਂ। ਸਭ ਦਾ ਨਵਾਂ ਸਾਲ ਖੁਸ਼ੀਆਂ ਭਰਿਆ ਤੇ ਤਰੱਕੀਆਂ ਵਾਲਾ ਆਵੇ ਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ ਤੇ ਬਾਬਾ ਮਿਹਰ ਕਰੇ ਤੇ
ਆਵੇ ਹੂੰ ਤੇ ਨਵਾਂ ਸਾਲ ਕੁਝ ਨਵਾਂ ਕਰੀਏ।
ਹਾਂਜੀ ਜੀ
ਪੁਰਾਣੇ ਜੇ ਨਵੇਂ ਸਾਲ ਦਾ ਮੀਨ ਇਹ ਹੁੰਦਾ ਵੀ ਕੁਝ ਨਵਾਂ ਲਾਈਫ 'ਚ ਕੁਝ ਨਵਾਂ ਲਈਏ, ਕੁਝ ਕਰਾਂਗੇ, ਸੋਚਾਂਗੇ ਇਹਦੇ ਬਾਰੇ ਵੀ, ਪਰ ਹਾਲੇ ਕੋਈ ਪਲਾਨ ਨਹੀਂ ਹੈਗਾ। ਤੇ ਤੂੰ ਵੀ ਬਸ ਸੋਚ, ਨਵਾਂ ਸਾਲ ਕੁਝ ਨਵਾਂ। ਠੀਕ ਆ ਬਲੂੰਡਾ?
ਜੀ ਜੀ ਜੈਸੇ ਸਾਰਿਆਂ ਨੂੰ ਮੁਬਾਰਕਾਂ ਦੇ ਦੇ ਨਵੇਂ ਸਾਲ ਦੀਆਂ
ਸਾਡੀ ਜੱਛੀ ਆ ਗਈ, ਸਾਡੀ ਜੱਛੀ ਆ ਗਈ, ਜੱਛੀ ਆ ਗਈ। ਨਵੇਂ ਸਾਲ ਦੀਆਂ ਨਵੇਂ ਹੈਪੀ ਨਿਊ ਇਅਰ ਕਹਦੇ ਚੱਲ।
ਤੇ ਕਹਿ ਦੇ।
ਤੂੰ ਵੀ ਕਹਦੇ ਹੈਪੀ ਨਿਊ ਇਅਰ।
ਹਾਂਜੀ,
ਹੈਪੀ ਨਿਊ ਇਅਰ, ਨਵਾਂ ਸਾਲ ਦਾ।
ਸਾਡਾ ਫੋਟੋ ਸੈਸ਼ਨ ਹੋ ਰਿਹਾ। ਆਜੋ ਆਓ ਚਾਚੀ, ਆਜੋ, ਫੋਟੋ ਤਾਂ ਹੀ ਹੋਣਗੀਆਂ। ਆਜੋ ਆਜੋ, ਸਾਰੇ ਜਿਹੜੇ ਫੋਟੋ ਖਿਚਾਈਏ। ਆਜੋ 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 ਆਜੋ। ਲੈ ਭਾਈ, ਹੁਣ ਕੱਲੇ ਮੰਮੀ ਆਊਗੀ। ਹੈ ਖੜ ਜਾਵੇ ਸਿੱਧਾ। ਇਹ ਚੱਲੇ ਵੀ ਗੁਰਦੁਆਰਾ ਸਾਹਿਬ। ਚਲੋ ਭਾਈ, ਲਿਆਓ ਗੱਡੀਆਂ, ਦੋ ਜਾਣਗੀਆਂ। ਅੱਛਾ, ਇੱਧਰ ਹੀ ਫੋਟੋ ਖਿੱਚਣੀ ਆ। ਉਹ ਇੱਕ ਮਿੰਟ, ਇੱਧਰ ਵੀ ਖਿੱਚ ਲਵਾਂ ਫੋਟੋ। ਚੱਲਦੇ ਰਹਿੰਦੇ। ਚਲੋ ਬਈ,
ਮੈਂ ਪਾਪਾ ਦੇ ਫੋਨ ਦੀ
ਆ ਜਾ ਭਾਈ। ਵਾਹਿਗੁਰੂ, ਸਤਨਾਮ ਸੱਚਾ ਪਾਤਸ਼ਾਹ। ਅੱਜ ਬਹੁਤ ਸੰਗਤਾਂ ਆਈਆਂ ਹੋਣਗੀਆਂ ਇੱਧਰ ਗੁਰਦੁਆਰਾ ਸਾਹਿਬ ਦੇ ਵਿੱਚ।
ਪਾਪਾ ਫੋਨ ਦਿਓ।
ਬਾਹਰੇ ਲੈ ਚੱਲੀਏ।
ਅਸੀਂ ਪੁੱਜ ਗਏ ਜੀ ਗੁਰਦੁਆਰਾ ਸਾਹਿਬ ਟਾਕਾਨੀਨੀ। ਦੇਖੋ ਸੰਗਤਾਂ ਦਾ ਇਕੱਠ, ਗੱਡੀਆਂ ਤੇ ਗੱਡੀਆਂ ਆਈਆਂ ਹੋਈਆਂ ਨੇ। ਇੱਕ ਗੱਡੀ ਆਉਂਦੀ, ਇੱਕ ਗੱਡੀ ਜਾਂਦੀ। ਯਾਰ ਥੋੜੀ ਸਾਈਡ ਨੂੰ ਕੱਢ ਲਓ ਬਾਈ। ਓਏ ਗੁਰੂ ਘਰ ਚ ਨਹੀਂ ਆ ਕੇ ਏਦਾਂ ਕਰ। ਨਮਰਤਾ, ਨਮਰਤਾ ਤੇਰੇ ਚ ਚੌਥੀ ਅਵਸਥਾ ਆਈ ਹੋਣੀ ਹੈਗੀ। ਇਹ ਤਾਂ ਗਲਤ ਕਰਦਾ ਯਾਰ ਤੂੰ।
ਪ੍ਰਭ ਡੋਰੀ ਹੱਥ ਤੁਮਾਰੇ।
ਪ੍ਰਭ ਡੋਰੀ ਹਾਥ ਤੁਮਾਰੇ, ਡੋਰੀ ਹਾਥ ਤੁਮਾਰੇ, ਪ੍ਰਭ ਡੋਰੀ ਹਾਥ ਤੁਮਾਰੇ।
ਹਲੋ ਜੀ, ਵੀਰ ਜੀ ਹੁਣੀ ਮਿਲੇ ਨੇ ਨਿਊਜ਼ੀਲੈਂਡ ਤੋਂ, ਤੇ ਵੀਰ ਹੋਣੀ ਕਹਿੰਦੇ ਥੋੜ੍ਹਾ ਗੇੜੀ ਜਿਹੀ ਲਾਉਣੀ ਤੁਹਾਡੇ ਨਾਲ, ਮੈਂ ਚਲੋ ਕੋਈ ਲਾ ਲੈਂਦੇ ਆ। ਵੀਰ ਹੋਣੀ ਮੈਨੂੰ ਦੋ ਹਜ਼ਾਰ ਸਤਾਰਾਂ ਚ ਮਿਲੇ ਤੇ ਇੰਡੀਆ ਜਦੋਂ ਰਣਜੀਤ ਬਾਵਾ ਲੱਗੇ ਸੀ ਉਹਨਾਂ ਨੂੰ ਆਪਣੇ ਜਰਮਨ ਵਾਲਿਆਂ ਦੇ। ਹਾਂਜੀ ਹਾਂ, ਉੱਥੇ ਮਿਲਦੇ ਕਈ ਦਿਨ ਵੀਰ ਹੋਣੀ ਫੋਨ ਕਰ ਰਹੇ ਆ, ਮੈਸੇਜ ਕਰ ਰਹੇ ਆ, ਤੇ ਅੱਜ ਫੇਰ ਕਹਿੰਦੇ ਅੱਜ ਵੀਰੇ ਮਿਲਣੇ ਮਿਲਣਾ, ਹੁਣ ਮੇਰੇ ਵੀ ਥੋੜ੍ਹੇ ਜਿਹੇ ਦਿਨ ਰਹਿ ਗਏ, ਤੇ ਮੈਂ ਕਿਹਾ ਫਿਰ ਫਿਰ ਵੀਰ ਨੂੰ ਮਿਲ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਅੱਜ ਵੀ ਗੁਰਦੁਆਰਾ ਸਾਹਿਬ ਵਿੱਚ ਬਹੁਤ ਸੰਗਤ ਮਿਲੀ ਤੇ ਬੜਾ ਸਾਰਾ ਪ੍ਰੇਮ ਸਤਿਕਾਰ ਦਿੱਤਾ। ਸਾਰੇ ਸਾਰੇ ਪੁੱਛ ਰਹੇ ਵੀ ਕਿਹੜੀ ਕੰਟਰੀ ਵਧੀਆ ਕਿਹੜੀ, ਮੈਂ ਕਿਹਾ ਵੀ ਹਰੇਕ ਕੰਟਰੀ ਦਾ ਆਪਣਾ ਆਪਣਾ ਫਲੇਵਰ ਹੈ, ਇੱਥੇ ਦਾ ਆਪਣਾ ਅਲੱਗ ਹੈ। ਇਹਦੇ ਫਿਰ ਬਾਅਦ ਚ ਗੱਲਾਂ ਕਰਦੇ ਪਏ। ਹਾਂ ਵੀਰੇ, ਵੀਰ ਉਹਨਾਂ ਦਾ ਵੀ ਚੈਨਲ ਹੈ, ਕਿਹੜਾ ਚੈਨਲ ਹੈ ਵੀਰੇ?
ਟਰੈਵਲ ਵਿਦ ਜ਼ੋਰਾ ਹੈ ਜੀ, ਤੇ ਮੈਂ ਨਿਊਜ਼ੀਲੈਂਡ ਦੇ ਬਲੌਗ ਪਾਉਣਾ, ਤੇ ਤੁਸੀਂ ਦੇਖ ਸਕਦੇ ਆ ਵੀਡੀਓ ਨਿਊਜ਼ੀਲੈਂਡ ਦੇ ਬਲੌਗ ਪਾਉਂਦੇ।
ਜੀ ਜੀ ਹਾਂ, ਟਰੈਵਲ ਵਿਦ ਜੋਰਾ ਵੀਰੇ ਜ਼ਰੂਰ ਕੱਢ ਕੇ ਦੇਖੋ ਜੋ ਹੋਰ ਕਿਸੇ।
ਹਾਂਜੀ ਹਾਂਜੀ, ਜ਼ੈਡ ਓ ਆਰ ਏ, ਹਾਂਜੀ, O R A, ਹਾਂਜੀ ਹਾਂਜੀ, travel with Zora.
ਹਾਂ, ਜੋ Z O R O Zora travels, travel with Zora. ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ। ਹੋਰ ਕਿੱਦਾਂ ਲੱਗਾ ਭਾਜੀ ਨਿਊਜ਼ੀਲੈਂਡ?
ਉਹ ਬਾਈ ਨਿਊਜ਼ੀਲੈਂਡ ਬੜਾ ਘੈਂਟ ਲੱਗਾ, ਥੋੜਾ ਬੜਾ ਮਜ਼ਾ ਆਇਆ ਬਾਈ ਆ ਕੇ।
ਵਧੀਆ ਲੱਗਾ ਜੀ? ਅੱਛਾ ਜੀ।
ਦੇਖਾਂਗੇ ਤੇ ਫੇਰ ਆਵਾਂਗੇ। ਇੱਕ ਦਿਲ ਦੀ ਚਾਹਨਾ ਸੀ ਮੈਂ ਜਿਹੜਾ ਨਵਾਂ ਸਾਲ ਇੱਥੇ ਚੜ੍ਹ ਕੇ ਚੜ੍ਹਦਾ ਦੇਖ ਕੇ ਜਾਣਾ।
ਹਾਂਜੀ, ਬਿਲਕੁਲ।
ਤੇ ਹੋਰ ਹਾਂ, ਸਕਾਈ ਟਾਵਰ ਕੋਲ ਪਹੁੰਚੇ ਹੋਏ ਸੀ ਉੱਥੇ, ਤੇ ਸੋਹਣਾ ਲੱਗਿਆ ਭਾਈ ਉੱਥੇ, ਸੋਹਣਾ ਲੋਕਾਂ ਨੇ ਇੰਜੋਇਮੈਂਟ ਕੀਤਾ।
ਫਾਇਰ ਵਰਕ ਦੇਖਿਆ ਹੋਣਾ ਕੱਲ ਫਿਰ ਸਕਾਈ ਟਾਵਰ ਤੇ? ਬਹੁਤ ਵਧੀਆ। ਹਾਂਜੀ
ਫਿਰ ਆਪਣੇ ਕੂਕਾਂ ਕਾਕਾਂ ਮਾਰ ਕੇ ਘਰ ਨੂੰ ਆ ਗਏ ਅਸੀਂ ਅਸੀਂ ਬੱਚੇ ਤੇ ਹਾਂ
ਹਾਂਜੀ ਹਾਂਜੀ। ਫਿਰ ਆਇਓ ਕਿਤੇ, ਫਿਰ ਤੁਹਾਨੂੰ ਘੁਮਾਵਾਂਗੇ ਜ਼ਿਆਦਾ ਆਪਾਂ। ਸਾਊਥ ਆਈਲੈਂਡ ਦਾ ਨਹੀਂ ਤੁਸੀਂ ਗਏ ਨਾ ਜੀ?
ਨਹੀਂ ਉੱਧਰ ਨਹੀਂ ਗਏ ਹੈਗੇ ਭਾਈ।
ਹਾਂਜੀ ਹਾਂਜੀ, ਨੈਕਸਟ ਟਾਈਮ ਆਓ ਤੇ ਫਿਰ।
ਕਈ ਚੀਜ਼ਾਂ ਇੱਥੇ ਰਹਿ ਗਈਆਂ ਜਿਹੜੀਆਂ ਹਾਲੇ ਤੱਕ ਨਹੀਂ ਦੇਖੀਆਂ ਹੈਗੀਆਂ, ਉਹ ਆਵਾਂਗੇ ਛੇ ਕੁ ਮਹੀਨੇ ਤੱਕ ਫਿਰ ਇੱਦਾਂ।
ਹਾਂਜੀ ਹਾਂਜੀ,
ਇਹ ਹੁਣ ਮੈਂ ਗਰਮੀਆਂ 'ਚ ਆਇਆ ਉੱਥੇ, ਹੁਣ ਸਰਦੀਆਂ 'ਚ ਜਾਵਾਂਗੇ।
ਠੀਕ ਹੈ ਜੀ।
ਮੌਸਮ ਉਲਟਾ ਹੁੰਦਾ ਨਾ ਆਪਣੇ ਇੰਡੀਆ 'ਚ
ਹਾਂਜੀ, ਬਿਲਕੁਲ ਜੀ। ਗਰਮੀਆਂ ਹੁਣ ਉੱਥੇ, ਅ, ਸਰਦੀਆਂ।
ਨਾ, ਇੰਡੀਆ ਸਰਦੀਆਂ ਤੇ ਇੱਥੇ ਗਰਮੀ, ਉਲਟਾ ਮੌਸਮ ਹੁੰਦਾ।
ਹਾਂਜੀ ਹਾਂਜੀ ਹਾਂਜੀ,
ਤੇ ਚੱਲੀਏ ਭਾਜੀ ਫਿਰ, ਕੱਢੋ ਗੱਡੀ ਬਾਹਰ ਨੂੰ, ਬੰਦੇ ਬਾਹਰ ਖੜੇ ਆਪਣੇ।
ਠੀਕ ਹੈ ਜੀ, ਚਲੋ ਜੀ।
ਲੋ ਜੀ, ਬਹੁਤ ਸੋਹਣਾ ਗੁਰਦੁਆਰਾ ਟਾਕਾਰੀਰੀ ਦਾ, ਤੇ ਅੱਜ ਸੰਗਤ ਬਹੁਤ ਜ਼ਿਆਦਾ ਆਈ ਹੋਈ ਸੀ ਤੇ ਨਵੇਂ ਸਾਲ ਕਰਕੇ। ਤੇ ਸਾਡੇ ਬੰਦੇ ਨੇ ਗੱਡੀ ਬਾਹਰ ਕੱਢ ਲਈ ਹੋਣੀ ਭਾਜੀ, ਇੱਕ ਮੇਰਾ ਫੋਨ ਵੀ ਨਹੀਂ ਚੱਲਦਾ ਹੈਗਾ।
ਹਾਂਜੀ ਹਾਂਜੀ। ਅੱਛਾ ਜੀ, ਸੋ ਆਪਾਂ ਬਾਹਰ ਦੇਖਦੇ
ਬਾਹਰ ਖੜ ਖੜ ਕੇ ਹੋਣੇ, ਮੈਂ ਉਹਨੂੰ ਕਿਹਾ ਬਾਹਰ ਖੜ ਜਾਓ ਜਾ ਕੇ। ਆਹ ਗੱਡੀ ਆਹ ਖੜੀ ਉਹਨਾਂ ਦੀ ਮੇਰੇ ਕੋਲ ਜਿੱਥੇ ਆਹ ਇਹ ਗੱਡੀ ਛੱਡ ਕੇ ਉਹਨਾਂ ਨੂੰ ਦੂਜੀ ਗੱਡੀ ਛੱਡ ਕੇ ਹੋਣੀ, ਇਹ ਨਹੀਂ ਪਤਾ ਹੈਗਾ। ਗੱਡੀ 'ਚ ਬੈਠੇ ਤੇ ਨਹੀਂ ਇਹਦੇ ਵਿੱਚ ਸਾਹਮਣੇ ਕਿਸਾਨ ਵਾਲੀ ਆਹ ਗੱਡੀ ਖੜੀ ਸਾਡੀ, ਵਿੱਕੀ ਦੇ ਆ ਗਿਆ ਫੋਨ, ਮੈਂ ਕਰਦਾ ਫੋਨ।
ਦੇਖ ਲੈਂਦੇ ਹਾਂ।
ਹਾਂ, ਵੀਰ ਹੁਣੀ ਮਿਲੇ ਭਾਈ ਨਿਊਜ਼ੀਲੈਂਡ ਵਿੱਚ। ਤੇ ਹੋਰ ਕਿਆ ਨਾਮ ਵੀਰੇ ਆਪਣਾ?
ਹਾਂ ਮੇਰਾ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਸਿੰਘ।
ਇਹ ਹਰਕਿਰਤ ਸਿੰਘ।
ਹਾਂਜੀ, ਹਰਪ੍ਰੀਤ ਹਰਪ੍ਰੀਤ ਸਿੰਘ। ਤੇ ਅੱਜ ਗੁਰੂ ਘਰ ਮੱਥਾ ਟੇਕਣ ਆਏ ਤੇ ਨਵੇਂ ਸਾਲ ਦੇ।
ਹਾਂਜੀ ਹਾਂਜੀ, ਨਵੇਂ ਸਾਲ ਤੇ ਆਏ ਸੀ।
ਹਾਂ, ਨਵੇਂ ਸਾਲ ਦੇ ਤੁਹਾਨੂੰ ਵੀ ਮੁਬਾਰਕਾਂ ਬਹੁਤ ਬਹੁਤ।
ਤੁਹਾਨੂੰ ਜੀ, ਤੁਹਾਨੂੰ ਜੀ, thank you ਜੀ।
ਹਾਂ ਹਾਂ ਹਾਂ, ਓਕੇ ਵੀਰੇ, ਬਹੁਤ ਬਹੁਤ ਸ਼ੁਕਰੀਆ। ਲਓ ਭਾਈ ਚੱਲੀਏ ਵੀ ਹੁਣ ਸੰਗਤਾਂ ਕਿੱਧਰ ਜਾਣਾ ਭਾਈ ਹੁਣ,
ਹੁਣ ਆਪਾਂ ਨੇ ਜੀ ਘਰੇ ਜੋ ਮੈਂ ਨਾ ਖੜ ਜਾ।
ਕਿੱਧਰ ਜਾਣਾ?
ਇੱਕ ਭਾਜੀ ਤੁਸੀਂ ਆਉਂਦੀ ਸਰ ਮੈਨੂੰ ਜਿਹੜਾ ਕਹਿੰਦੇ ਸੀ ਰੇਡੀਓ ਲਾਇਆ ਕਰ ਘਰ 'ਚ, ਤੇ ਉਹ ਦਵਾ ਕੇ ਲੈ ਕੇ ਆਓ,
ਆਏ ਓਏ ਰੱਬਾ। ਹਾਂਜੀ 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 ਹਾਂਜੀ, ਉਹ ਦੋ ਹੀ ਲੈਣ। ਹਾਂ, ਸਮਝ ਗਿਆ ਸਮਝ ਗਿਆ ਸਮਝ ਗਿਆ ਸਮਝ ਗਿਆ, ਉਹ ਲੈਣ ਚੱਲੇ।
ਉਹ ਲੈਣ ਚੱਲਦੇ ਆ। ਤੇ ਅੱਜ ਬੜੇ ਦਿਨਾਂ ਬਾਅਦ ਆਪਾਂ ਨੂੰ ਬਾਈ ਮਿਲੇ ਨੇ, ਕਰਾਤੇ ਦਰਸ਼ਨ।
ਹਾਂਜੀ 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 ਹਾਂਜੀ, ਇਹ ਭਾਈ ਵੱਡੇ ਬੰਦੇ ਆ।
ਇਹ ਦਰਸ਼ਨ ਇਹਦੇ ਔਖੇ ਹੀ ਹੁੰਨੇ ਆ, ਵੱਡੇ ਲੈ ਬੰਦੇ।
ਆਹ ਮੁੰਡਾ ਐਨ ਜ਼ੈਡ ਵਾਲਾ ਦੇ ਦਰਸ਼ਨ ਕੀਤੇ ਨੇ ਅੱਜ।
ਹਾਂ,
ਸਹੀ ਗੱਲ ਆ, ਵੱਡੇ ਬੰਦੇ ਆ ਇਹ, ਟਰੱਕਾਂ ਵਾਲੇ ਬੰਦੇ ਆ।
ਮਹਾਰਾਜ ਤੁਹਾਡੇ ਪਰ ਭਾਈ ਨਵਾਂ ਸਾਲ ਤੁਹਾਨੂੰ ਮੁਬਾਰਕ ਹੋਵੇ, ਰੱਬ ਤੁਹਾਡੇ ਪਰ ਹੋਰ ਤਰੱਕੀਆਂ ਲੈ ਕੇ ਆਵੇ, ਮਹਾਰਾਜ ਤੁਹਾਨੂੰ ਹੋਰ ਤਰੱਕੀਆਂ ਦੇਵੇ।
ਹੋਰ ਟਰੱਕ ਛੇਤੀ ਛੇਤੀ ਗੱਡੀਆਂ ਖਰਾਬ ਹੋਇਆ ਕਰਨ
ਤਾਇਆ ਜੀ ਦਾ
ਹਾਂ ਹਾਂ, ਅਸੀਂ
ਤਾਂ ਕਿ ਇਹਨਾਂ ਕੋਲ ਆਇਆ ਕਰਨਾ ਹੈ।
ਤਾਇਆ ਜੀ ਚੈਨਲ ਨੂੰ ਸਪੋਰਟ ਕਰਿਓ।
ਦੁਆ ਕਰਦੇ ਹਾਂ। ਕਾਹਨੂੰ ਕਹਿਣਾ ਹੈਗਾ ਡਾਕਟਰ ਕਹਿੰਦੇ।
ਜਿਵੇਂ ਡਾਕਟਰ ਕਹਿੰਦਾ ਹੁੰਦਾ, ਸਵੇਰ ਸਵੇਰ ਅਰਦਾਸ ਕਰਦਾ ਹੁੰਦਾ ਵੀ ਅੱਜ ਕੋਈ ਮਰੀਜ਼ ਆਵੇ ਤੇ ਜੇ ਕੋਈ ਬਿਮਾਰ ਹੋਊ ਨਾ, ਏਦਾਂ ਹੀ ਇਹ ਅਰਦਾਸਾਂ ਕਰਦਾ ਹੋਏਗਾ।
ਹਾਂ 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 ਹਾਂ, ਇਹ ਕਰਦੇ ਹੁਣ ਅਰਦਾਸਾਂ ਕਰਦਾ।
ਕਰਦਾ ਤੂੰ ਵੀ ਗੱਡੀਆਂ ਖਰਾਬ ਹੋਣ, ਟਰੱਕ ਖਰਾਬ ਹੋਣ।
ਹੂੰ ਨਹੀਂ ਵੀ ਜਿਹਦਾ ਜਿਹੜਾ ਮਹਿਕਮਾ ਹੁਣ ਜਿਹੜਾ ਮੋਚੀ ਹੁੰਦਾ, ਉਹ ਆਂਦਾ ਵੀ ਜੁੱਤੀਆਂ ਅੱਜ ਟੁੱਟਦੀਆਂ ਹੀ ਰਹਿਣ।
ਠੀਕ ਆ, ਰੇਡੀਓ ਲੱਤਾ ਹੋਣਾ ਸਾਹਮਣੇ ਵਾਲੀ ਦੁਕਾਨ ਤੇ।
ਇਹ ਭਾਈ ਨੇ ਭਾਈ ਇਹ ਇਹ ਆਪਣੇ ਵੱਲੋਂ ਭਾਜੀ ਨੇ ਮੈਨੂੰ ਇੱਕ ਛੋਟੀ ਜਿਹੀ ਗਿਫਟ ਦੀ ਪੇਸ਼ਕਸ਼ ਕੀਤੀ ਹੈ।
ਹਾਂ,
ਮੈਂ ਬਹੁਤ ਟਾਈਮ ਕਹੀ ਗਿਆ ਭਾਜੀ ਨੂੰ ਵੀ ਰਹਿਣ ਦਿਓ ਵੀਰ, ਨਾ ਤੁਸੀਂ ਉਹ ਕਰੋ।
ਉਹ ਛੋਟਾ ਜਿਹਾ ਇਹ ਨਾ ਮੈਂ ਨਾ ਇਹ ਚੀਜ਼ ਜਿਹੜਾ ਇਹ ਭਾਜੀ ਇਹ ਜਿਹੜਾ ਰੇਡੀਓ ਨਾ ਮੈਂ ਆਪਣੇ ਕੈਨੇਡਾ ਨਾ ਹਰੇਕ ਦੇ ਘਰ ਚ ਰਸੋਈ ਚ ਲੱਗੇ ਹੋਏ ਆ।
ਓਕੇ ਓਕੇ
ਉਹ ਹਾਂ, ਕਿਹੜੇ ਹੈ?
ਨਹੀਂ ਪਰ ਹੈ ਬੜੀ ਚੀਜ਼ ਵਧੀਆ। ਦੇਖੀ ਮੈਂ ਹੋਰ ਤਰ੍ਹਾਂ ਦੇ ਦੇਖੇ ਆ, ਪਰ ਇਹਦੀ ਆਵਾਜ਼ ਬੜੀ ਸੋਹਣੀ ਹੈ, ਹੈ ਛੋਟਾ ਜਿਹਾ।
ਹੂੰ ਹੂੰ ਹੂੰ
ਹਾਂਜੀ,
ਹਮ, ਦਿਖਾਉਣਾ ਆ ਲਓ,
ਚਾਰਜਿੰਗ ਵਾਲਾ ਬਹੁਤ ਸੋਹਣੀ, ਸਾਰੇ ਗੁਰਬਾਣੀ ਦੇ ਵਿੱਚ ਨਿਤਨੇਮ ਨਿਤਨੇਮ ਤੋਂ ਲੈ ਕੇ।
ਤੇ ਵਧੀਆ ਚੀਜ਼ ਹੈ ਕਿਸੇ ਨੂੰ ਗਿਫਟ ਕਰਨਾ ਹੋਵੇ।
ਪੁਰਖ ਨਿਰਭਉ ਨਿਰਵੈਰ
ਹਾਂ ਹਾਂ,
ਆਵਾਜ਼ ਬੜੀ ਸੋਹਣੀ ਹੈ,
ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ।
ਇਹਦਾ ਇੱਕ ਚੀਜ਼ ਇਹਦੀ ਉਹ ਹੈ, ਇਹ ਆਪਣੇ ਉਹਦੇ ਵਾਲਾ।
ਉੱਪਰ ਤੋਂ ਹੈ।
ਹਾਂ, ਇਹਦੇ ਨਾਲ ਭਾਈ ਜਿੱਦਾਂ ਉਦਾਂ ਦੀ ਹਮਕ ਆਈ ਜਾਂਦੀ, ਜਿੱਦਾਂ ਨਾ ਆਪਣੇ ਪਿੰਡਾਂ ਦੇ ਵਿੱਚ ਗੁਰਦੁਆਰੇ ਰੇਡੀਓ ਸਪੀਕਰ ਲੱਗੇ ਹੁੰਦੇ ਆ, ਉਦਾਂ ਦੀ ਹਮਕ ਆਊਗੀ।
ਹੂੰ ਹੂੰ ਹੂੰ, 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 ਹਾਂ, ਵੀ ਸਵੇਰੇ ਸਵੇਰੇ ਜਿਵੇਂ ਆਪਣੇ ਘਰੇ ਅੰਦਰ ਆਵਾਜ਼ ਹੁੰਦੀ ਹੁੰਦੀ ਏ।
ਦੇਖੋ ਜੀ, ਆਪਣੇ ਘਰ 'ਚ ਲੱਗੇ ਹੁੰਦੇ, ਤੁਹਾਨੂੰ ਉਦਾਂ ਦੀ ਆਵਾਜ਼ ਆਣੀ ਜਿੱਦਾਂ ਬਾਹਰ। ਹਾਂ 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 ਹਾਂ, ਤੁਹਾਨੂੰ ਉਦਾਂ ਲੱਗਣਾ ਜਿੱਦਾਂ ਵੀ ਗੁਰਦੁਆਰੇ 'ਚ ਭਾਈ ਸਾਹਿਬ ਬਾਣੀ ਪੜ੍ਹ ਰਹੇ ਆ।
ਹਾਂਜੀ।
ਅਸੀਂ ਘਰ ਆ ਕੇ ਤੇ ਬੀਬੀਆਂ ਗੁਰਦੁਆਰੇ 'ਚ ਰਹਿ ਗਈਆਂ, ਉਹ ਸੇਵਾ ਕਰਨ ਲੱਗ ਗਈਆਂ, ਕਹਿੰਦੇ ਨਵਾਂ ਸਾਲ ਅਸੀਂ ਸੇਵਾ ਕਰਨੀ ਆ। ਚਲੋ ਚੰਗੀ ਗੱਲ ਹੈ। ਤੇ ਕੱਲ ਕਿੱਕੀ ਦਾ ਦੋਸਤ ਆਇਆ ਸੀ ਰੌਣਕ, ਜਿਹੜਾ ਗਾਣੇ ਲਿਖਦਾ, ਤੇ ਉਹਦੀ ਵੀਡੀਓ ਤੁਸੀਂ ਹੁਣ ਦੇਖੋ। ਅਸੀਂ ਬਹੁਤ ਵਧੀਆ ਉਹਦੇ ਨਾਲ ਅਸੀਂ ਨਾ ਬਹੁਤ ਵਧੀਆ ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਵੀਰ ਨੇ ਉਹਨੂੰ, ਚਲੋ ਅਸੀਂ ਬਾਕੀ ਵੀਡੀਓ ਤੁਸੀਂ ਉਹ ਦੇਖ ਲਓ। ਅੱਜ ਮੈਨੂੰ ਮੇਰਾ ਵੀਰ ਰੌਣਕ ਵੀਰ ਮੈਨੂੰ ਮਿਲਿਆ ਤੇ ਵੀਰ ਬਹੁਤ ਸੋਹਣੇ ਗਾਣੇ ਲਿਖਦਾ ਤੇ ਰੱਬ ਨੇ ਬਹੁਤ ਅਡ- ਅਡਮੁੱਲੀ ਦਾਤ ਘਰ ਦੇ ਬਖਸ਼ਣੀ ਵਿੱਚ ਇੱਕ ਦੋ ਦਿਨ ਦੇ ਵਿੱਚ ਘਰਾਂ ਧੀ ਰਾਣੀ ਨੇ ਜਨਮ ਲੈਣਾ, ਤੇ ਵੀਰ ਨੇ ਉਸ ਦੇ ਸੰਬੰਧ ਵਿੱਚ ਇੱਕ ਬਹੁਤ ਸੋਹਣਾ ਗਾਣਾ ਲਿਖਿਆ, ਉਹ ਕੁਛ ਕੁ ਦਿਨ ਤੱਕ YouTube ਪਰ ਆਉਣੇ ਵਾਲਾ। ਤੇ ਇਸ ਸਾਡੀ ਅੱਜ ਇੱਕ ਵੀਡੀਓ ਪਾਈ ਕਿ ਇੱਕ ਸਾਡਾ ਬਹੁਤ ਵਧੀਆ ਕੰਵਰਸੇਸ਼ਨ ਹੋਈ ਹੈ ਵੀ ਜਿੱਦਾਂ ਅਸੀਂ ਆਪਸ ਵਿੱਚ ਗੱਲਬਾਤ ਕੀਤੀ ਆ, ਉਹ ਜਿੱਦਣ ਗਾਣਾ ਆਊਗਾ ਉਸ ਦਿਨ ਆਪਾਂ ਵੀਡੀਓ ਪਾਵਾਂਗੇ ਉਹ। ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਹੋਣ।
Thank you ਭਾਜੀ, thank you, thank you so much ਜੀ,
ਤੇ ਜਿਹੜਾ ਇਹਨਾਂ ਨੇ ਗਾਣਾ ਲਿਖਿਆ
ਮੁਬਾਰਕਾਂ।
thank you ਭਾਜੀ।
ਉਹ ਕਹਿੰਦਾ ਵੀ ਐਂਡ ਲੈਵਲ ਆ। ਤੇ ਵੀਰੋ ਉਹ ਤਾਂ ਹੁਣ ਜੇ ਅਸੀਂ ਗੱਲਾਂ ਕਰਨ ਤਾਂ
ਨਹੀਂ ਮਤਲਬ ਮੇਰੇ ਕਹਿਣ ਦੇ ਅਕੋਰਡਿੰਗ ਐਂਡ ਲੈਵਲ ਨਹੀਂ, ਮਤਲਬ ਜਿਵੇਂ ਤੁਸੀਂ ਸੁਣਿਆ ਆਪਦੇ ਰਿਵਿਊ ਦੱਸ ਦਿਓ।
ਜਿੱਦਾਂ ਨਹੀਂ, ਹਾਂ ਜਿੱਦਾਂ ਅਸੀਂ ਸੁਣਿਆ ਸਾਡੇ ਤਾਂ ਜਿੱਦਾਂ ਵੀ ਕਹਿੰਦੇ ਰੌਂਗ ਤੇ ਖੜੇ ਹੁੰਦੇ ਆ, ਦੇਖੋ ਰੌਂਗ ਤੇ ਖੜੇ ਹੁੰਦੇ ਹਾਲੇ ਵੀ, ਜਿੱਦਾਂ ਅਸੀਂ ਗਾਣਾ ਸੁਣਿਆ ਹਾਲੇ ਵੀ ਉਹ ਖੜੇ ਹੋਏ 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 ਸਾਡੇ ਵੀ, ਜਿੱਦਾਂ ਉਹ ਵੀਰ ਨੇ ਉਹ ਧੀ ਰਾਣੀ ਫਿਰ ਆਪਣਾ ਪ੍ਰੇਮ ਉਹ ਗਾਣੇ 'ਚ ਭਰਤਾ ਸਾਰਾ।
ਹਾਂਜੀ, ਕੋਸ਼ਿਸ਼ ਕੀਤੀ ਹੈ ਜੀ।
ਤੇ ਜਿਹੜੀਆਂ ਇਹ ਗੱਲਾਂ ਫਿਰ ਕਿੱਥੋਂ ਆਈਆਂ ਫਿਰ ਇਹ?
ਬਸ ਭਾਜੀ, ਜਿਵੇਂ ਜਦੋਂ ਪਤਾ ਲੱਗਿਆ, ਮੇਰੀ ਵਾਈਫ ਨਾਲ ਮੇਰੀ ਕਨਵਰਸੇਸ਼ਨ ਹੁੰਦੀ ਰਹਿੰਦੀ ਸੀ ਨਾ, ਜਿਵੇਂ ਆਪਾਂ ਸਾਨੂੰ ਜਿਵੇਂ ਪਤਾ ਲੱਗਿਆ, ਪਹਿਲੀ ਗੱਲ ਤਾਂ ਜਿਵੇਂ ਵੀਹਵੇਂ ਹਫ਼ਤੇ ਪਤਾ ਲੱਗਦਾ ਉਰੇ ਟਵੰਟੀ ਸਕੈਨ ਦੇ ਵਿੱਚ, ਟਵੰਟੀ ਵੀਕ ਸਕੈਨ ਦੇ ਵਿੱਚ ਕਿ ਆਪਣੀ ਗੁੜੀਆ ਹੋ ਰਹੀ ਆ।
ਹਾਂ ਹਾਂ ਹਾਂ, ਹਾਂਜੀ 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 ਜੀ ਜੀ, ਗੁੜੀਆ ਹੋ ਰਹੀ ਹੈ।
ਉਸ ਤੋਂ ਬਾਅਦ ਜਿਵੇਂ ਉਹਦਾ ਸੀਗਾ ਵੀ ਹਾਂ ਵੀ ਤੁਸੀਂ ਕੀ ਗਿਫਟ ਕਰ ਰਹੇ ਹੋ ਮੈਨੂੰ ਹਨਾ, ਵੀ ਇੱਦਾਂ ਇੱਦਾਂ ਵੀ ਸਾਰਾ ਕੁਝ ਹਨਾ, ਵੀ ਬੇਬੀ ਆ ਰਿਹਾ, ਵੀ ਮੈਂ ਕੀ ਲਊਂਗੀ ਮਤਲਬ ਉਹਦੇ ਡਿਲੀਵਰੀ ਦੇ ਟਾਈਮ ਦੇ ਉੱਤੇ।
ਹਾਂ ਹਾਂ ਹਾਂ, ਹੂੰ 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 ਹੂੰ
ਬਸ ਮੇਰੇ ਮਨ ਦੀ ਘੜਤ ਸੀਗੀ ਹਨਾ ਕਿ ਮੇਰੇ 'ਚ ਯਾਰ ਇੱਕ ਛੋਟਾ ਜਿਹਾ ਟੈਲੈਂਟ ਮੈਂ ਮੰਨਦਾ ਵੀ ਜੇ ਕੁਝ ਹੈਗਾ, ਹਾਂ ਵੀ ਮੈਂ ਵੀ ਦੋ ਅੱਖਰ ਜੋੜ
ਹੂੰ ਹੂੰ ਤਾਂ ਹਾਂ,
ਗਿਫਟ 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 ਕਰਨਾ ਚਾਹੁੰਦੇ ਸੀ ਵੀ ਇਹ ਵੱਡਾ।
ਸਕਦਾ, ਹਾਂ ਵੀ ਦੋ ਅੱਖਰ ਜੋੜ ਸਕਦਾ, ਬਸ ਉਹ ਚੀਜ਼ ਤੇ ਮੈਂ ਲੱਗਿਆ ਰਿਹਾ ਹਨਾ।
ਹੂੰ ਹੂੰ
ਸਾਡੀ ਕਨਵਰਸੇਸ਼ਨ ਹੁੰਦੀ ਸੀ ਰੋਜ਼, ਵੀ ਆਪਾਂ ਕੁੜੀ ਲਈ ਆਹ ਕਰਾਂਗੇ, ਆਪਾਂ ਕੁੜੀ ਲਈ ਇਦਾਂ ਕਰਾਂਗੇ, ਹਨਾ।
ਸਭ ਤੋਂ ਲੋਕੀ ਆਪਣੀ ਵਾਈਫ ਨੂੰ ਗਿਫਟ ਦਿੰਦੇ ਆ ਜਾਂ ਐਨਵਰਸਰੀਆਂ ਤੇ ਗਿਫਟ ਦਿੰਦੇ ਆ, ਜਨਮ ਦਿਨ ਤੇ ਗਿਫਟ ਦਿੰਦੇ ਆ, ਬਟ ਵੀਰ ਨੇ ਇੱਕ ਨਵੇਕਲੀ ਜੀ ਪੇਸ਼ਕਸ਼ ਕਰੀ ਹੈ ਵੀ ਗਿਫਟ ਦਿੱਤਾ ਤਾਂ ਗਿਫਟ ਤੁਹਾਡੇ ਲਈ ਵੀ ਆ ਉਹ ਗਿਫਟ ਸਭ ਤੋਂ ਪਹਿਲਾਂ ਇਹਨਾਂ ਦੀ ਵਾਈਫ ਲਈ,
ਹਾਂ ਹਾਂ ਮਤਲਬ ਜਿਹੜੇ ਵੀ ਪੇਰੈਂਟਸ ਕੋਲ ਗੁੜੀਆ ਹੈਗੀ ਆ ਹਨਾ, ਉਹ ਮਤਲਬ ਜੇ ਸੁਣਨਗੇ
ਹਾਂ ਹੂੰ ਹੂੰ ਹੂੰ
ਉਹਨਾਂ ਸਾਰਿਆਂ ਲਈ ਗਿਫਟ ਹੈ।
ਸੁਣਨਗੇ ਜਾਂ ਜਿਹੜੇ ਮਤਲਬ ਜਿਨ੍ਹਾਂ ਦੇ ਘਰੇ ਧੀ ਆਉਂਦੀ ਆ, ਉਹ ਮੇਬੀ ਸ਼ਾਇਦ ਹੈ ਨਾ ਉਹ ਸੁਣ ਕੇ ਮੈਨੂੰ ਮਤਲਬ ਕਹਿ ਸਕਦੇ ਨੇ ਵੀ ਹਾਂ ਗਾਣਾ ਕਿੱਦਾਂ ਲੱਗਾ ਜਾਂ ਕਿੱਦਾਂ ਨਹੀਂ।
ਹੂੰ। ਤੇ ਵੀਰ ਨੇ ਜਿੱਦਾਂ ਅਸੀਂ ਸਾਡੀਆਂ ਪਹਿਲਾਂ ਬਹੁਤ ਲੰਬੀਆਂ ਲੰਬੀ ਚੌੜੀ ਗੱਲਾਂ ਬਾਤਾਂ ਚੱਲੀਆਂ, ਬੜਾ ਵੀਰ ਤੋਂ ਸਿੱਖਣ ਨੂੰ ਮਿਲਿਆ। ਕਹਿੰਦੇ ਵੀ ਜਦੋਂ ਬੰਦੇ ਦਾ ਵਿਆਹ ਹੁੰਦਾ, ਜਦੋਂ ਤੁਹਾਡਾ ਵਿਆਹ ਹੋਇਆ ਹੋਣਾ ਨਾ, ਕਹਿੰਦੇ ਜਦੋਂ ਕਿਸੇ ਨੇ ਉਹ ਸਲਬ ਕਿਸੇ ਨੇ ਧੀ ਦੇਤੀ ਆਪਾਂ ਨੂੰ, ਆਪਣੇ ਕੋਲ ਕਿਸੇ ਮਾਂ ਬਾਪ ਦੀ ਪਲ ਕੇ ਆ ਜਾਂਦੀ ਆ, ਹੁਣ ਤੁਹਾਨੂੰ ਰੱਬ ਨੇ ਧੀ ਦਿੱਤੀ, ਉਹ ਗੱਲਾਂ ਸਾਡੀਆਂ ਆਪਸ ਵਿੱਚ ਸਾਂਝੀਆਂ ਹੋਈਆਂ ਤੇ ਉਹ ਜਿਹੜੀ ਗੱਲਾਂ ਵੀਰ ਨੇ ਗਾਣੇ 'ਚ ਹੀ ਪਰੋਈਆਂ।
ਹਾਂਜੀ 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 ਹਾਂ
ਤੇ ਅੱਜ ਹਾਂ ਤੇ ਅੱਜ ਸਾਲ ਦਾ ਸਾਡਾ ਕੁਛ ਕੁ ਟਾਈਮ ਤੱਕ ਨਵਾਂ ਸਾਲ ਚੜ੍ਹ ਜਾਣਾ, ਤੇ ਮੈਂ ਦੁਆ ਕਰਦਾ ਤੇ ਜਿਹੜਾ ਨਵਾਂ ਸਾਲ ਆ ਕੋਈ ਤੁਹਾਡੇ ਵਾਸਤੇ ਨਵਾਂ ਹੀ ਲੈ ਕੇ ਆਵੇ, ਵੈਸੇ ਨਵਾਂ ਹੀ ਆ ਰਿਹਾ।
ਹਾਂਜੀ ਬਹੁਤ ਉਹੀ ਚੀਜ਼ ਹੈ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂ ਬਿਲਕੁਲ ਬਿਲਕੁਲ, Thank you ਭਾਜੀ, thank you ਜੀ।
ਜਿੱਦਾਂ ਵੀਰ ਉਹਨੇ ਦੱਸਿਆ ਵੀ ਟਾਈਮ ਨੇੜੇ ਹੀ ਹਲੇ, ਇੱਕ ਤਰੀਕ ਕੱਲ੍ਹ ਦੀ ਦਿੱਤੀ, ਬਸ ਵੀਰੇ ਸਾਲ ਦਾ ਬਾਅਦ ਸਾਰਾ ਕੁਝ ਨਵਾਂ ਹੀ ਲੈ ਕੇ, ਪਰ ਤੁਹਾਡੇ ਬਾਅਦ ਨਵਾਂ ਜ਼ਿਆਦਾ ਹੀ ਲੈ ਕੇ ਆਵੇ।
ਹਾਂ, ਇੱਕ ਤਰੀਕ ਕੱਲ੍ਹ ਦੀ ਹੈ ਜੀ।
ਹਾਂ ਹੂੰ ਹਾਂ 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 ਹਾਂ
ਬਿਲਕੁਲ ਬਿਲਕੁਲ ਭਾਜੀ, ਮਤਲਬ ਲਾਈਫ ਚੇਂਜਿੰਗ ਮੂਮੈਂਟਸ ਇਹ ਲੱਗ ਰਹੇ ਨੇ ਮੈਨੂੰ। ਆਪਣੇ ਆਪ ਨੂੰ ਅੰਦਰੋਂ ਨਾ ਇੱਕ ਬਸ ਵੀ ਫੀਲਿੰਗ ਆ ਰਹੀ ਹੈ ਵੀ ਯੈਸ ਆ ਹੁਣ ਹਨਾ ਵੀ ਜ਼ਿੰਦਗੀ ਦੀ, ਮਤਲਬ ਯਾਰ ਜੇ ਆਪਾਂ ਦੇਖਿਆ ਜਾਵੇ ਮਟੀਰੀਅਲ ਚੀਜ਼ਾਂ ਤੋਂ ਹਟ ਕੇ, ਮਤਲਬ ਸਾਰਿਆਂ ਨਾਲੋਂ ਘੈਂਟ ਬੌਂਡ ਮੰਨਦਾ ਮੈਂ, ਮਤਲਬ ਪਿਆਰ ਬਾਪ ਤੇ ਧੀ ਦਾ ਹਨਾ, ਵੀ ਜਿਹੜਾ ਮਤਲਬ ਕਦੇ ਮਤਲਬ ਧੀਆਂ ਜ਼ਿਆਦਾ ਹੀ ਕਲੋਜ਼ ਰਹਿੰਦੀਆਂ ਆਪਣੇ ਬਾਪ ਦੇ ਹਨਾ।
ਹੂੰ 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 ਹਾਂ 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 ਜ਼ਿਆਦਾ ਰਹਿੰਦੇ ਜ਼ਿਆਦਾ ਰਹਿੰਦੇ।
ਹਾਂ
ਮੈਂ ਚਾਹੁੰਦਾ ਵੀ ਇੱਕ ਬੋਲ ਨਾ YouTube ਥੋੜ੍ਹਾ ਜਿਹਾ ਪਾਇਆ ਜਾਵੇ, ਜਾਂ ਪੂਰਾ ਗਾਣਾ ਕਦੋਂ ਉਹ ਅੱਜ ਕੱਲ੍ਹ ਜਦੋਂ ਰਿਲੀਜ਼ ਹੋ ਜਾਊਗਾ ਆਪਾਂ ਪਾਵਾਂਗੇ, ਮੈਂਸ਼ਨ ਕਰਾਂਗੇ ਜਦੋਂ ਆ ਗਿਆ ਤਾਂ ਵੀਰੋ ਨਹੀਂ ਦੱਸਣਗੇ, ਫਿਰ ਸੁਣਾਇਆ ਮਾੜਾ ਜਿਹਾ ਗਾਣਾ ਉਹ।
ਪਹਿਲਾਂ ਪੜ੍ਹੀ ਤੂੰ ਪੰਜਾਬੀ, ਫਿਰ ਪੜ੍ਹੀ ਤੂੰ ਪੰਜਾਬ, ਕਿਵੇਂ ਜਮਨਾ ਤੋਂ ਵੱਖ ਕੀਤਾ ਸੀ ਚਨਾਬ ਨੂੰ।
ਕਿੰਨਾ ਸੋਹਣਾ ਬੋਲ ਲਿਖਿਆ, ਪਹਿਲਾਂ ਪੜ੍ਹੀ ਤੂੰ ਪੰਜਾਬੀ ਫਿਰ ਪੜ੍ਹੀ ਤੂੰ ਪੰਜਾਬ, ਪਹਿਲਾਂ ਪੰਜਾਬੀ ਪੜ੍ਹੀ ਫਿਰ ਪੰਜਾਬ ਪੜ੍ਹੀ, ਕਿੱਦਾਂ ਜਮਨਾ ਤੋਂ
ਬਾਕੀ
ਵੱਖ ਕੀਤਾ ਸੀ ਚਨਾਬ ਨੂੰ।
ਕੀਤਾ ਤੂੰ ਚਨਾਬ। ਇਹ ਚੀਜ਼ਾਂ ਜੋ ਪੜ੍ਹੂਗੀ ਤਾਂ ਫਿਰ ਸਾਰਾ ਪਤਾ ਲੱਗੂ। ਗਾਣੇ ਦੇ ਵਿੱਚ ਇੱਕ ਇੱਕ ਬੋਲ ਬੜਾ ਵਧੀਆ ਪਰੋਇਆ ਤੁਸੀਂ।
ਮਤਲਬ ਨਾ ਭਾਈ ਜਿਵੇਂ ਹੁਣ ਅਸੀਂ ਉਰੇ ਰਹਿੰਦੇ ਆ ਹਨਾ ਵੀ ਨਿਊਜ਼ੀਲੈਂਡ ਹਨਾ, ਮਤਲਬ ਤੁਹਾਨੂੰ ਪਤਾ, ਮਤਲਬ ਇਹ ਚੀਜ਼ ਨੂੰ ਲੈ ਕੇ ਮੈਂ ਬਹੁਤ ਇਨਸਿਕਿਉਰ ਰਹਿਣਾ ਕਿ ਮੇਰਾ ਜਵਾਕ ਨਾ ਮਤਲਬ ਮੇਰੀ ਮਦਰ ਟੰਗ ਜ਼ਰੂਰ ਬੋਲੇ ਹਨਾ।
ਹੂੰ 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 ਹਾਂ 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 ਹਾਂ
ਮਤਲਬ ਮੈਂ ਥੋਪਣਾ ਨਹੀਂ ਚਾਹੁੰਦਾ ਕੋਈ ਵੀ ਚੀਜ਼ ਆਪਣੀ ਗੁੜੀਆ ਉੱਤੇ, ਮਤਲਬ ਮੈਂ ਉੱਦਾਂ ਦਾ ਉਹ ਨਹੀਂ ਬਣਨਾ ਚਾਹੁੰਦਾ, ਬਟ ਇਹ ਚੀਜ਼ ਨੂੰ ਲੈ ਕੇ ਨਾ ਮਤਲਬ ਮੈਂ ਇਨਸਿਕਿਉਰਿਟੀ ਰੱਖਦਾ ਆਪਣੇ ਅੰਦਰ ਵੀ ਐਟਲੀਸਟ ਮੈਂ ਘੱਟੋ ਘੱਟ ਉਹਨੂੰ ਪੰਜਾਬੀ ਲੈਂਗੁਏਜ ਜ਼ਰੂਰ ਸਿਖਾ ਸਕਾਂ ਹਨਾ, ਵੀ ਆਪਦਾ ਜੋ ਵੀ, ਕਿਉਂਕਿ ਉਹ ਸਾਰਾ ਸਿਸਟਮ ਨਾ ਨਿਕਲਣਾ ਪੰਜਾਬੀ ਚੋਂ ਹੀ ਹੈ।
ਹੂੰ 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 ਜੀ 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 ਹੂੰ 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 ਹੂੰ। ਤੇ ਸ਼ੁਕਰੀਆ ਵੀ ਰੌਣਕ ਵੀਰੇ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਕੋਲ ਆਪਣਾ ਕੀਮਤੀ ਟਾਈਮ ਕੱਢਿਆ ਆਪਣਾ।
ਠੀਕ ਹੈ ਜੀ, thank you, thank you ਮੇਰਾ ਭਰਾ ਜੀ, thank you so Bhai, thank you ਤੁਹਾਡਾ, ਤੁਸੀਂ ਮੇਰੇ ਵਰਗੇ ਬੰਦੇ ਨੂੰ ਮੌਕਾ ਦਿੱਤਾ ਨਾ ਜੀ, ਦੱਸੋ।
ਉਹ ਨਾ ਨਾ ਨਾ, ਤੇ ਵੀਰ ਹੋਣੀ ਬੜੇ ਸ਼ਾਈ ਤੇ ਕੈਮਰੇ ਅੱਗੇ ਅਸੀਂ ਬੜਾ ਔਖਾ ਲੈ ਕੇ ਆਏ ਹਾਂ, ਕਹਿੰਦਾ ਮੇਰੇ ਤੇ ਬੋਲ ਲਈ ਹੋਣਾ, ਪਰ ਵਧੀਆ, ਬਹੁਤ ਵਧੀਆ।
ਹਾਂ
ਇੱਕ ਨਾ ਕੈਮਰੇ ਅੱਗੇ ਗੱਲ ਗੱਲਬਾਤ ਕਰਨੀ ਥੋੜ੍ਹਾ ਔਖਾ ਹੋ ਜਾਂਦਾ।
ਉਹ ਮੇਰੇ ਚੈਨਲ ਦਾ ਵੀ ਉਹ ਹੈਗਾ ਜੀ Pawn to King, P A W N, Pawn to King.
ਹਾਂ, ਪੌਣ ਟੂ ਕਿੰਗ ਮੈਂ ਅਸੀਂ ਮੈਂ ਮੈਂਸ਼ਨ ਕਰ ਦੂੰਗਾ, ਉਹ ਥੱਲੇ ਲਿਖ ਕੇ ਆਇਆ ਤੁਹਾਡੀ ਸਕਰੀਨ ਪਰ, ਉਹਨੂੰ ਸਰਚ ਕਰ ਲਓ, ਉਹਦੇ ਪਰ ਗਾਣਾ ਹਫ਼ਤੇ ਤੱਕ ਜਾਂ ਦਸ ਦਿਨ ਤੱਕ ਆ ਜਾਊਗਾ।
ਹਾਂ ਹਾਂਜੀ ਹਾਂ ਬਿਲਕੁਲ,
ਹਾਂ, ਤੇ ਆਪਣੀ ਉਹ ਇੱਕ ਵੀਡੀਓ ਸਾਡੇ ਕੋਲ ਇੱਕ ਬਣੀ ਵੀ ਪਈ ਆ, ਉਹ ਆਪਾਂ ਪਾਵਾਂਗੇ ਆਉਣ ਵਾਲੇ ਟਾਈਮ ਦੇ ਵਿੱਚ।
ਹਾਂਜੀ ਠੀਕ ਹੈ ਜੀ, thank you ਮੇਰਾ, thank you ਮੇਰਾ ਭਰਾ, thank you so much ਭਾਜੀ।
ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ। ਹੂੰ ਹੂੰ
Thank you.
ਇਹ ਚੀਜ਼ ਦਾ ਕਰਜ਼ ਰਹੂਗਾ ਜੀ ਹਮੇਸ਼ਾ।
ਉਹ ਲੈ ਕਰਜ਼ ਕਾਹਦਾ ਰਹਿਣਾ ਯਾਰ ਤੁਹਾਡੇ। ਦੇਖ ਲਈ ਤੁਸੀਂ ਵੀਡੀਓ, ਤੇ ਹੁਣ ਅੱਜ ਕਿੱਕੀ ਚਾਹ ਬਣਾ ਕੇ ਪਿਲਾਊਗਾ।
ਮੈਂ ਵੀਰ ਤੁਸੀਂ ਜਿੱਦਣ ਦੇ ਆਏ ਹੋ ਕੁਝ ਨਹੀਂ ਬਣਾ ਕੇ ਖਿਲਾਇਆ, ਅੱਜ ਬਣਦਾ ਤੁਹਾਡਾ ਚਾਹ ਬਣਾ ਕੇ ਬਣਾਉਣ ਦਾ।
ਹਾਂ
ਤੇ ਹੁਣ ਕਿਆ ਕਰਿਆ ਜਾਵੇ? ਚਲੋ ਮੈਂ ਮੈਂ ਇਹ ਇਮੋਸ਼ਨਲੀ ਅਤਿਆਚਾਰ ਆ ਜੋ ਵੀ ਆ ਜੋ।
ਮੈਂ ਕਿਹਾ ਪੰਪ ਦੇਖ ਦੇਖ ਆ। ਚਲ ਆਪਾਂ ਇਕੱਠੇ ਬਣਾ ਲੈਂਦੇ ਆ।
ਚਲੋ ਠੀਕ ਹੈ।
ਲੈ ਬਾਈ, ਕਿੱਕੀ ਕਹਿੰਦਾ ਗੁੜ ਵਾਲੀ ਚਾਹ ਬਣਾਉਣੀ ਹੈ ਆਪਾਂ।
ਤੁਸੀਂ ਕਿਆ ਕਿਆ ਪਾਇਆ ਸਮਾਨ?
ਬਾਹਰ ਕੁਛ ਬਣਾ ਹੋਰ ਬਹੁਤ ਬਹੁਤ ਯਾਰ ਇੰਨਾ ਤੇ ਲੋਕ ਗਰਮ ਬਹੁਤ ਹੋਣੇ ਯਾਰ, ਗਰਮੀ ਪਹਿਲੇ ਹੀ ਬਹੁਤ ਪੈਂਦੀ ਗੁਰੂ।
ਨਹੀਂ, ਲੌਂਗ ਤਾਂ ਪਾਏ ਨਹੀਂ। ਨਹੀਂ ਨਹੀਂ, ਗਰਮੀ ਕਿੱਥੇ ਫਿਰ, ਦੋ ਕੁ ਤਾਂ ਲੌਂਗ ਚਾਹੀਦੇ ਨੇ, ਤਿੰਨ ਪਾਤੇ।
ਲੈ ਲੋਕ ਬਾਤ ਵਿੱਚ ਤਾਂ ਜ਼ਿਆਦਾ ਬਾਤ ਲੋਕ ਇੰਨਾ ਨਾ ਪਾ ਯਾਰ, ਬਾਲੇ ਬਾਲੇ ਬਾਕੀ ਪੈ ਰਹਿਣ ਦੇ।
ਬੜੀ ਇਲਾਇਚੀ ਬੜੇ ਸੌਂਫ ਪਾ ਲਈ ਤੀ ਫਿਰ।
ਲੈ ਭਾਈ, ਕਿੱਕੀ ਚਾਹ ਲੈ ਕੇ ਆ ਗਿਆ ਬਾਈ, ਧੰਨਵਾਦ ਤੇਰਾ।
ਹਜੇ ਤਾਂ ਮੈਂ ਇੱਕ ਆਈਟਮ ਹੋਰ ਪੇਸ਼ ਕਰਨੀ ਹੈ ਲਿਆਉਣਾ।
ਅੱਛਾ, ਇੱਕ ਹੋਰ ਆਈਟਮ ਪੇਸ਼ ਕਰਨੀ, ਇੰਨੀਆਂ ਕਿੰਨੀ ਆਈਟਮ ਪੇਸ਼ ਕਰਨੀ? ਹਾਂ, ਆ ਤੇਰੇ ਸਦਕੇ ਆ ਮਾਰ ਗਿਆ ਮੁੰਡਾ ਮੱਕੜਾ ਪਹਿਲਾਂ ਪਹਿਲਾਂ ਹੀ। ਲਓ ਜੀ, ਸਾਡੀ ਰਹਿਮਤ ਆ ਗਈ ਤੇ ਰਹਿਮਤ ਹੁਣ ਸਤਿ ਸ੍ਰੀ ਅਕਾਲ ਬੁਲਾਊਗੀ। ਆ ਜਾ ਪੁੱਤਰ, ਇੱਧਰ ਨੂੰ ਆ ਜਾ। ਰਹਿਮਤ ਛੱਡ ਦੇ ਹੁਣ ਤੈਨੂੰ, ਓਏ ਜੋ ਛੱਡ, ਆ ਜਾ ਪੁੱਤ ਉਰੇ ਆ, ਛੱਡ ਦੇ ਯਾਰ, ਆ ਜਾ। ਚਲੋ ਹੁਣ ਓਏ ਕਿ ਨਾ ਛੇੜ ਯਾਰ ਤੂੰ, ਬਸੀ ਬਸੀ ਤਾਂ ਮੇਰੇ ਕੋਲ ਆਈ ਉਹ ਵਿਚਾਰੀ। ਚਲੋ ਪੁੱਤ, ਸਤਿ ਸ੍ਰੀ ਅਕਾਲ ਬੁਲਾ ਫਿਰ।
ਸਤਿ ਸ਼੍ਰੀ ਅਕਾਲ।
ਉੱਚੀ ਤੇ ਕਹਿ ਨੂੰ ਖੁੱਲ ਕੇ ਬੋਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਦੀਦੀ ਜੀ।
ਸਤਿ ਸ਼੍ਰੀ ਅਕਾਲ ਦੀਦੀ ਵੀਰ ਜੀ।
ਹਾਂ। ਖਾਓ ਖਾਓ ਪੁੱਤ, ਚੱਕ। ਕਿਉਂ ਖਾਓ, ਕਾਹਤੇ ਨਹੀਂ ਖਾਣਾ?
ਸਾਨੂੰ ਪਾਪਾ ਜੀ, ਸਤਿ ਸ਼੍ਰੀ ਅਕਾਲ ਜੀ। ਸਾਰੇ ਵਲੌਗ ਸਟਾਰਟ ਕਰੂੰਗੇ। ਸਾਡੇ ਕੇ ਘਰ ਫਿਰ ਤੋਂ ਆਏ ਮਸਤੀ ਹੋਣੀ, ਫਿਰ ਤੋਂ ਫਿਰ ਤੋਂ ਹੁਣ ਦੋਸਤੋ ਫਿਰ ਤੋਂ ਆਏ ਆ।
ਕੱਲ
ਇੱਥੇ ਸਾਡਾ ਤਾਈ ਤਾਇਆ ਜੀ ਬੈਠੇ, ਤਾਈ ਜੀ ਦਾ ਹਾਲ ਚਾਲ ਤੁਹਾਡਾ?
ਉਹ ਮਨਾਣਾ ਕੱਲ ਨੂੰ, ਮੈਂ ਨਾ ਕੱਲ ਨੂੰ ਛੁੱਟੀ ਆ ਸਾਰਿਆਂ ਦੀ।
ਉਹ ਬੱਸ ਕਰ ਬਲੌਗਰ, ਬੱਸ ਕਰ।
ਇਹਦਾ ਸਵੇਰੇ ਤਾਈ ਜੀ ਹੈਗੀ ਆ।
ਹਾਂ
ਆ ਆ ਤਾਇਆ ਜੀ ਦੁ- ਦੁੱਧ ਪੀਤਾ।
ਕਮਲ
ਇਹਦੇ ਥੱਪੜ ਪਿਆ ਹੈਗਾ।
ਆਹ ਥੱਪੜ ਪਿਆ ਹੈਗਾ।
ਯਾਰ, ਇੱਕ ਬੱਚੇ ਲੰਘਦੇ ਨੇ, ਤੂੰ ਕੋਨੇ ਤੇ
ਆ ਕੀ ਆ ਕਿ ਮਾਸੀ ਦਾ।
ਪੰਮੇ ਨੂੰ ਭਾਈ ਨਵੇਂ ਸਾਲ ਦੀਆਂ ਵਧਾਈਆਂ ਦੇਣ ਆਇਆ ਤਾਂ ਮੈਂ।
ਤੁਹਾਨੂੰ ਵੀ ਵਧਾਈਆਂ ਵੀਰ।
ਹਾਂ, ਵਧਾਈਆਂ ਲੈ ਲਈਆਂ, ਬਸ ਠੀਕ ਹੈ।
ਹਾਂਜੀ, ਲੈ ਲਿਆ ਜੀ ਅਸੀਂ।
ਹੋਰ ਵੀਰੇ ਠੀਕ ਠਾਕ ਹੋ?
ਨਹੀਂ ਨਾ ਆਉਣਾ ਯਾਰ, ਮੈਂ ਘਰ
ਫਿਰ ਕੀ ਫਿਰ ਕੀ ਹੋ ਗਿਆ? ਹੱਥ ਰੱਖ ਲਾ ਉੱਪਰ। ਤੇ ਇੱਧਰ ਆਪਣੇ ਵੀਰ ਉਹਨੇ ਰਿਸ਼ਤੇਦਾਰ ਗਾਹਾਂ ਤੇ ਗਾਹਾਂ ਰਿਸ਼ਤੇਦਾਰ ਰਿਸ਼ਤੇਦਾਰ ਗਾਹਾਂ ਫਰੈਂਡ ਹੈ ਵੀਰ ਉਹਨੇ, ਤੇ ਬੜਾ ਔਖਾ ਟਾਈਮ ਮਿਲਿਆ ਬਾਈਆਂ ਨੂੰ,
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਨਹੀਂ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਮਿਲੇ ਹੋ ਸਾਨੂੰ।
ਬੜਾ ਔਖਾ। ਕਈ ਦਿਨ ਦਾ ਮੇਰੇ ਮੈਸੇਜ ਕਰੀ ਜਾਂਦਾ ਮਿਲਣਾ ਮਿਲਣਾ ਮਿਲਣਾ, ਫਿਰ ਮੈਂ ਕਿਹਾ ਅੱਜ ਆ ਜਾ ਬਾਈ।
ਹਾਂ, ਅੱਛਾ ਅੱਛਾ, ਇੱਕ ਕੁੜ ਚਾਹ ਬਣਾ ਲਓ।
ਫਿਰ ਚਾਹ ਪੀਣੀ ਨਹੀਂ ਯਾਰ, ਥੋੜ੍ਹੀ ਜਿਹੀ ਬਣਾ ਫਿਰ, ਤਿਪਕਾ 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 ਹੀ ਗਈ।
ਚਾਹ ਪੀ ਲਓ, ਪੀ ਲੈਣੀ ਥੋੜੀ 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 ਤਾਂ ਥੋੜੀ। ਕੋਈ ਨਹੀਂ, ਬਹਿ ਜਾ ਮੰਮੀ।
ਹੂੰ
ਕੋਈ ਨਹੀਂ, ਮੈਂ
ਕੋਈ ਨਹੀਂ, ਤੂੰ ਬਹਿ ਜਾ, ਮੈਂ ਬਣਾ।
ਹਾਂ ਹਾਂ ਮੈਂ ਪੰਮੇ ਵੀਰੇ ਬਣਾ ਲੈਣੀ, ਤੂੰ ਬੈਠ, ਗੱਲਾਂ ਬਾਤਾਂ ਮਾਰਦੇ ਆਪਾਂ।
ਉਹ ਮੈਨੂੰ ਕੋਲੇ ਬਿਠਾਓ ਜੀ।
ਮੈਂ ਵੀ ਹੁਣ ਚਾਹ ਪੀ ਗਿਆ ਸੀ ਘਰੇ, ਉਹਨੇ ਅੱਜ ਉਹਨੇ ਕਿੱਕੀ ਨੇ ਬਣਾਈ ਤੀ ਚਾਹ, ਘਰੇ ਬਣੇ ਬਣਾਈ ਤੀ, ਫਿਰ ਉਹ ਪੀ ਲਈ ਫਿਰ ਸਾਰਿਆਂ ਨੇ।
ਹੁਣ ਆ ਗਿਆ ਮੇਰੇ ਕੋਲ ਇੱਕ ਆ ਗਿਆ ਫੋਨ। ਹਾਂ,
ਕਿੱਦਾਂ ਰਿਹਾ ਫਿਰ ਨਵਾਂ ਸਾਲ ਰਾਤ, ਕਰਿਆ ਇੰਜੋਏ ਪੂਰਾ?
ਅੱਛਾ ਅੱਛਾ, ਵਧੀਆ ਰਿਹਾ।
ਤੇ ਮੇਰਾ ਧੋਖਾ ਕਰਕੇ ਆਏ ਤੁਸੀਂ ਰਾਤ, ਇਕੱਲੇ ਮੈਨੂੰ ਛੱਡਿਆ, ਆਪ ਲੰਘੇ।
ਕਿਵੇਂ? ਨਹੀਂ ਨਹੀਂ,
ਲੈ ਲੈ ਲੈ, ਤੁਸੀਂ ਛੱਡ ਕੇ ਆਏ ਸਾਨੂੰ,
ਹਾਂ ਹਾਂ
ਤੁਸੀਂ
ਤੁਸੀਂ ਅੱਗੇ
ਟੋ
ਅਸੀਂ ਤਾਂ ਸੌ
ਲੰਘ ਗਏ।
ਇਹ ਨਾ ਬਈ ਟੌਰ ਨਾਲ ਪੀਜ਼ਾ ਖਾਣ ਬੈਠੇ ਖਾਂਦੇ ਤੇ ਨਾ ਬਾਈ ਇਹ
ਦੇ ਕੇ ਆ ਗਏ।
ਹਾਂ,
ਇਹ ਟੌਰ ਮੈਂ ਉਧਰ ਮੈਂ ਬਾਈ ਹਾਂ
ਕੀਕੀ ਨੇ ਕੀ ਕੀਕੀ ਕਹਿੰਦਾ ਕਹਿੰਦਾ ਭੁੱਖ ਲੱਗੀ ਵੀ ਹੈ।
ਕਿੱਕੀ ਨੂੰ ਕਿਹਾ ਮਾ ਬਾਈ ਨੂੰ ਬੁਲਾ
ਹਾਂ
ਕੀਕੀ ਕਹਿੰਦਾ ਭੁੱਖ ਲੱਗੀ ਵੀ, ਕਹਿੰਦਾ ਕੁਛ ਨਾ ਕੁਛ ਫੜ ਲਈਏ।
ਲੈ, ਕਹਾ ਯਾਰ ਕੋਈ ਨਹੀਂ, ਜਾਣ ਦੀ ਆਪਾਂ।
ਕੀਕੀ ਸਾਡੇ ਤੋਂ ਅੱਗੇ ਸੀ, ਉਹ ਜਾ ਕੇ ਪੀਜ਼ੇ ਕਾ ਸਾਨੂੰ ਬਾਅਦ ਚ ਵੀ ਦੱਸਿਆ, ਕਹਿੰਦਾ ਅਸੀਂ ਆਰਡਰ ਕਰਿਆ ਕਹਿੰਦਾ।
ਅਸੀਂ ਬਾਹਰ ਗੱਡੀ ਜਾਂਦੇ ਜਾਂਦੇ ਦੇਖਿਆ ਸੀ ਤਾਂ ਆਪਾਂ ਵੀ ਭਜੱਕੜ ਪਾਏ, ਫਿਰ ਸਨੀ ਬਾਈ ਨੂੰ ਗੁੱਸਾ ਆ ਗਿਆ, ਫਿਰ ਉਹ ਕਹਿੰਦਾ ਇੱਕ ਇੱਕ ਨਹੀਂ ਦੋ ਦੋ ਬਰਗਰ ਖਾਣੇ ਫਿਰ।
ਪੀਜੇ ਕੇ ਆਪਾਂ ਨੇ ਭਚਿੱਕੜ ਨਹੀਂ ਪਾਤਾ। ਹਾਂ, ਅੱਛਾ, ਦੋ ਦੋ ਬਰਗਰ। ਗੱਲ ਫਿਰ ਸਾਡੇ ਨਾਲ ਤੁਸੀਂ ਕਿਹਾ ਤੁਸੀਂ ਦੋ ਦੋ ਬਰਗਰ ਖਾਏ ਸੀ
ਹਾਂ ਲੈਣ ਲਾਤਾ
ਵੀਰੇ, ਖਾ ਥੋੜਾ ਵੀ ਫਿਰ
ਉਹ
ਪੀਸ ਦੋ ਦੋ
ਧੱਕੇ ਆ।
ਧੱਕੇ, ਉਹ ਧੱਕੇ ਆ, ਅਸੀਂ ਖਾ ਉਹਨੇ ਧੱਕੇ ਕਹਿੰਦਾ ਨਾ ਛੱਡਣੇ ਨਹੀਂ ਹੈ।
ਖਾਏ ਪੀਸ ਦੇ। ਹਾਂ ਹਾਂ,
ਹਾਂ
ਨਾ ਕੰਮ ਸਾਡਾ ਵੀ ਇਹੀ ਹੋਇਆ ਪੀਜ਼ਿਆਂ ਵਾਲਾ।
ਅੱਛਾ।
ਬਾਅਦ ਚ ਤਾਂ ਧੱਕਾ ਜਿਹਾ ਹੀ ਹੋਇਆ।
ਕਿੰਨੇ ਲੱਖ ਕਰਾ ਲਏ ਤੇ ਫਿਰ?
ਦੋਏ ਦੋਏ ਨਹੀਂ ਲੰਘੇ ਤਿੰਨਾਂ ਚਾਰਾਂ ਕੋਲ।
ਹਾਂ ਹਾਂ। ਤੇ ਤੇ ਵੀਰੋ ਤਾਂ ਟਰੰਕੇ ਸਾਈਡ ਕੰਮ ਕਰਦੇ ਆ।
ਜਿੰਨਾ ਤੁਸੀਂ ਟੱਪੀ ਗਏ।
ਹਾਂਜੀ।
ਤੇ ਇੱਧਰ ਵੀ ਤੁਸੀਂ ਇੱਥੇ ਹੀ ਕਰਦੇ ਨੇ?
ਹਾਂਜੀ।
ਇੱਥੇ ਹੀ ਕਰਦੇ, ਠੀਕ ਹੈ, ਠੀਕ ਹੈ, ਠੀਕ। ਬਸ ਮੇਰੇ ਵੀ ਹੁਣ ਦਿਨ ਥੋੜੇ ਰਹਿੰਦੇ ਆ, ਮਿਲਦੇ ਫਿਰ ਸ਼ਾਇਦ ਕੱਲ ਨੂੰ ਲਾਉਂਦੇ ਪਾ ਲਾਉਂਦੇ ਮਹਿਫਿਲ, ਜੇ ਕੱਲ ਨੂੰ ਟਾਈਮ ਹੋ ਗਿਆ। ਹੁਣ ਸਾਨੂੰ ਇੱਕ ਹੋਰ ਪਾਰਟੀ ਆਈ ਹੋਈ, ਉੱਧਰ ਚੱਲਦੇ ਆ। ਪੰਮੇ ਨੂੰ ਵੀ ਸਪੈਸ਼ਲ ਬੁਲਾਇਆ ਉਹਨਾਂ ਨੇ। ਪੰਮਾ ਬਹੁਤ ਮਸ਼ਹੂਰ ਹੋ ਗਿਆ। ਚੱਲ ਪੰਮੇ ਆ ਜਾ ਫਿਰ। ਸਨੀ ਬਾਈ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੈ ਬਾਈ? ਸਨੀ ਬਾਈ ਚੱਲਿਆ ਹੁਣ ਇੰਡੀਆ ਹੈ।
ਨਹੀਂ ਹਲੇ ਏਦਾਂ ਹੀ ਹੈ।
ਹਾਂ ਹਾਂ, ਚੱਲ ਠੀਕ ਹੈ ਜੱਸਾ ਬਾਈ। ਹਾਂ ਮਤਲਬ ਹਾਂ ਤੋਂ ਨੰਬਰ ਮੈਂ ਕਰ ਲੈ ਲੂੰਗਾ। ਹਾਂ, ਨੰਬਰ ਲੈ ਲੈਂਦੇ ਫਿਰ। ਠੀਕ ਹੈ, ਚੱਲ ਠੀਕ ਹੈ, ਚੱਲ ਠੀਕ ਹੈ ਫਿਰ। ਓਕੇ ਬਾਈ ਫਿਰ। ਜੱਸਾ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਹੈ?
ਐਨ ਵਧੀਆ ਵਧੀਆ। ਚੱਲੀਏ ਫਿਰ?
ਚਲੋ ਆ ਜਾਓ ਜੀ।
ਚਲੋ ਫਿਰ।
ਨਵੇਂ ਸਾਲ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ ਬਾਈ, ਤੁਹਾਨੂੰ ਬਹੁਤ।
ਹੋਰ ਕਿੱਦਾਂ ਅੰਕਲ?
ਹਾਂ ਜੀ, ਸਤਿ ਸ੍ਰੀ ਅਕਾਲ ਜੱਸਾ ਸਿੰਘ, ਠੀਕ ਹੈ?
ਹੋਰ ਠੀਕ ਠਾਕ? ਵਧੀਆ।
ਹਾਂਜੀ ਹਾਂਜੀ। ਆ ਜਾ ਮੋਨੇ, ਕਿੱਥੇ ਹੈ ਜੀ? ਆਪਣੀ ਗੱਡੀ ਦੀ ਬਣਾਉਣੀ ਮੋਨੇ ਨਾਲ। ਆ ਜਾ ਓਏ ਪੁੱਤ, ਆ ਜਾ ਉਰੇ, ਆ ਤੇਰੀ ਗੱਡੀ ਦੀ
ਅੱਛਾ
ਹੋਰ ਕਿੱਦਾਂ ਅੰਕਲ?
ਬਣਾ ਇਹਦੀ ਗੱਡੀ ਕੋ ਪੁੱਤ, ਵਧੀਆ ਐਨ। ਆ ਜਾ, ਗੱਡੀ ਲਈ ਮੇਰੇ ਪੁੱਤ ਨੇ।
ਅੱਛਾ
ਹਾਂਜੀ, ਸਤਿ ਸ਼੍ਰੀ ਅਕਾਲ।
ਹਾਂ, ਇਹ ਗੱਡੀ ਲਈ ਇਹਦੀ ਨਵੀਂ ਨਾ।
ਅੱਛਾ, ਨਵੀਂ ਲੱਤੀ ਗੱਡੀ ਆ।
ਹਾਂ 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 ਹਾਂ। ਆਓ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿੱਦਾਂ ਜੀ, ਠੀਕ ਠਾਕ ਹੋ?
ਅੱਛਾ, ਇਹ ਗੱਡੀ ਤੇ ਲੈ ਲਈ। ਨੰਬਰ ਫਿਰ ਆਪਾਂ ਪਹਿਲੇ ਦਿੱਤਾ ਉਹਦਾ ਹੈ?
ਨਹੀਂ, ਮੈਂ ਬਾਅਦ ਚੋਂ ਲਈ ਹੈ ਨੰਬਰ।
ਅੱਛਾ, ਬਾਅਦ ਚ ਲਿੱਤਾ।
ਬਾਅਦ ਚ ਆ ਜਾ, ਉਰੇ ਉਰੇ ਆ।
ਮੀਨਿੰਗ ਵੀ ਦੱਸ ਦੇ।
ਹਾਂ, ਇਹਦੀ ਹੈ ਸਾਡੇ ਬੱਬਰ ਸ਼ੇਰ।
ਨੰਬਰ ਨੰਬਰ ਦਾ ਕੀ ਮੀਨਿੰਗ ਆ?
ਹਾਂ
ਨੰਬਰ ਤਾਂ ਇਹ ਮੂਸੇ ਵਾਲੇ ਨੂੰ ਡੈਡੀਕੇਟਿਡ ਹੈ ਜੀ।
ਨਾ ਉਹ ਨਹੀਂ, ਪਰ ਸਿੱਧੂ ਮੂਸੇ ਵਾਲਾ, ਸਿੱਧੂ ਮੂਸੇ ਵਾਲਾ ਦਾ।
ਅੱਛਾ।
ਹਾਂ ਹਾਂ, ਇਹ ਤਾਂ ਪੂਰਾ ਫੈਨ ਹੈ,
ਸਿੱਧੂ ਮੂਸੇ ਵਾਲੇ ਦਾ, ਹਾਂਜੀ ਹਾਂ।
ਹਾਂ ਹਾਂ, ਠੀਕ।
ਇਹ ਤਾਂ ਫੈਨ ਹੈ ਪੂਰਾ। ਹਾਂ ਹਾਂ, ਪੂਰਾ ਹੈ ਨਾ। ਹੂੰ।
ਗੱਡੀ ਇਹ ਦੋ ਹਜ਼ਾਰ ਮਾਡਲ ਹੈ ਜੀ।
ਅੱਛਾ, ਦੋ ਹਜ਼ਾਰ ਮਾਡਲ ਹੈ।
ਹਾਂਜੀ ਹਾਂ।
ਇਹ
ਸੱਤ ਗੱਡੀਆਂ ਪਤਾ ਨੀ ਕਿੰਨੀਆਂ ਕਹਿੰਦਾ ਵੈਸੇ ਆਈਆਂ ਹੋਈਆਂ।
ਇੱਥੇ ਨਿਊਜ਼ੀਲੈਂਡ 'ਚ ਹੈ ਨਹੀਂ ਇੰਨਾ ਵੀਰੇ, ਘੱਟ ਆ, ਲਿਮਟਿਡ ਆ।
ਹਾਂਜੀ ਹਾਂ, ਇਹ ਲਿਮਟਿਡ ਸੀਰੀਜ਼ ਹੈ ਜੀ ਇਹ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਸੁਬਾਰੂ
ਸੁਬਾਰੂ ਦੀ, ਹਾਂਜੀ ਹਾਂ।
ਇੱਥੇ ਬਹੁਤ ਪਸੰਦ ਕਰਦੇ ਇੱਥੋਂ ਵਾਲੇ ਲੋਕਲ ਲੋਕ।
ਹਾਂਜੀ ਹਾਂ।
ਅੱਛਾ,
ਡਬਲਯੂ ਆਰ ਐਕਸ
ਡਬਲਯੂ ਆਰ ਐਕਸ, ਹਾਂਜੀ, ਪੰਜ ਦੀ, ਹਾਂਜੀ ਹਾਂ।
ਡਬਲਯੂ ਆਰ ਐਕਸ ਬਹੁਤ ਬਹੁਤ ਜ਼ਿਆਦਾ ਫਾਸਟ ਹੈ।
ਸਟਾਰਟ।
ਅੱਛਾ, ਦਿਖਾ ਵਾਲੀ ਲੈ ਤੇਰੇ ਛੱਡ ਠੀਕ ਹੈ। ਮਾ ਇਹ ਕਿੰਨੇ ਵਜੇ ਰਾਤ ਨੂੰ ਫਿਰ?
ਰਾਤ ਤੱਕ ਉਹ ਵੱਜ ਗਏ।
ਉਹ ਵੱਜ ਜਾਂਦੇ ਤੇ ਭੀੜ ਬਹੁਤ ਹੈ ਨਾ, ਕਿਉਂਕਿ ਰਸ਼ ਹੋ ਜਾਂਦਾ।
ਇਹ ਵੀ ਤਿੰਨ ਹਾਂ।
ਹਾਂ, ਇਹ ਬਾਤ ਇਹ ਵੀਰੇ ਇਹ ਨਾ ਉੱਡ ਜਾਂਦਾ।
ਆ ਸਵਾਰੂ ਗੱਡੀ ਇਹ ਪੂਰੇ ਵਰਲਡ ਵਿੱਚ ਨਾ ਪੂਰੀਆਂ ਦੋ ਹਜ਼ਾਰ ਗੱਡੀਆਂ ਬਣੀਆਂ ਪੰਮੇ ਇਹ। ਪੂਰੇ ਵਰਲਡ ਵਿੱਚ ਦੋ ਹਜ਼ਾਰ ਗੱਡੀਆਂ, ਨਿਊਜ਼ੀਲੈਂਡ ਵਿੱਚ ਤਿੰਨ ਤੋਂ ਚਾਰ ਗੱਡੀਆਂ ਇਹ।
ਪਾਣੀ ਠੰਡਾ ਤੱਤਾ ਵੀ ਜਿਹੜਾ।
ਤੇ ਹੈ ਕੀਮਤ ਕਿੰਨੀ ਕੁ ਲੱਤੀ ਹੋਣੀ ਵੀਰੇ?
ਹਾਂ, ਇਹ ਮੈਂ ਸੱਠ ਹਜ਼ਾਰ ਦੀ ਲਈ ਸੀ ਨਿਊਜ਼ੀਲੈਂਡ।
ਸੱਠ ਹਜ਼ਾਰ ਦੀ, ਠੀਕ ਹੈ, ਠੀਕ ਹੈ, ਠੀਕ।
ਹਾਂਜੀ ਹਾਂ, ਜਦੋਂ ਇਹ ਸ਼ੁਰੂ ਆਈ ਸੀ ਨਵੀਂ ਜੀ ਦੋ ਹਜ਼ਾਰ ਚ, ਉਦੋਂ ਇਹ ਤੀਹ ਕੁ ਹਜ਼ਾਰ ਦੀ ਸੀ।
ਹਾਂ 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 ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂ, ਤੇ ਹੁਣ ਇਹਦੀ ਵੈਲਿਊ ਉੱਤੇ ਜਾ ਰਹੀ ਹੈ ਕਿਉਂਕਿ ਹੁਣ ਬਣਦੀਆਂ ਨਹੀਂ ਤੇ ਲਿਮਟਿਡ।
ਬਣਦੀਆਂ ਨਹੀਂ ਹੈਗੀਆਂ। ਹਾਂ ਹਾਂ, ਲਿਮਟਡ ਉਹ ਆਏ ਤੇ ਦੋ ਹਜ਼ਾਰ ਹੀ ਬਣਾਈ ਜਾਣੇ ਨੇ ਬਸ।
ਹਾਂਜੀ ਹਾਂ। ਹਾਂਜੀ ਹਾਂ, ਵਰਲਡ ਵਾਈਡ ਚ। ਹਾਂਜੀ ਹਾਂ, ਤੇ ਗੱਡੀ ਵਧੀਆ ਕੰਡੀਸ਼ਨ 'ਚ ਰੱਖੀ ਵੀ ਸੀ ਜਿਹਨੇ ਮੈਂ ਲਈ ਆ।
ਠੀਕ ਹੈ, ਠੀਕ ਹੈ। ਹਾਂ ਹਾਂ, ਨਾ ਦੇਖਣ ਨੂੰ ਲੱਗਦੀ ਆ। ਹਾਂ ਹਾਂ ਹਾਂ।
ਹਾਂਜੀ ਹਾਂ, ਕਿ ਇੰਨੀ ਪੁਰਾਣੀ ਗੱਡੀ ਇੰਨੀ ਸਾਫ਼ ਨਹੀਂ ਮਿਲਦੀ।
ਹੂੰ।
ਹਾਂਜੀ।
ਭਾਈ ਸਾਰੀ ਫੈਮਿਲੀ ਖੜੇ ਨੇ ਇੱਧਰ। ਲੋ ਭਾਈ ਪੂਰਾ ਇੱਧਰ ਬਹੁਤ ਸੋਹਣੇ ਭਾਈ ਪਿੱਛੇ ਬਾਗਬਾਨੀ। ਹਾਂ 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 ਹਾਂ।
ਹਾਂ ਹਾਂ।
ਬਹੁਤ ਸੋਹਣਾ ਖੁੱਲਾ ਡੁੱਲਾ ਘਰ ਆ ਜੀ ਭਾਈ ਪਿੱਛੇ ਤੁਹਾਡਾ ਬੈਕਯਾਰਡ ਬੜਾ ਖੁੱਲਾ ਡੁੱਲਾ ਨਾ। ਠੀਕ ਆ ਪੰਮਿਆ, ਤੈਂ ਵੀ ਲੈਣਾ ਹੌਲੀ ਹੌਲੀ ਫਿਰ ਇਹ ਜੀ ਪੱਕਾ ਹੋ ਗਿਆ ਫਿਰ ਹੈਂ। ਫਿਰ ਮੈਂ ਆਇਆ ਕਰੂੰ ਪੰਮੇ ਕੋਲ, ਸਾਡੇ ਪੰਮੇ ਕੋਲ ਘਰ ਆ ਫਿਰ ਫਿਰ ਸਾਡੇ ਆਪਾਂ ਫਿਰ ਹੋਰ ਮੁੰਡੇ ਆਪਾਂ ਨੂੰ ਬਿਠਾ ਲਿਆ ਕਰੂੰ, ਫਿਰ ਆਪਾਂ ਉਹਨੂੰ ਫਿਰ ਆਪਾਂ ਉਹਨਾਂ ਨੂੰ ਘੁਮਾਇਆ ਕਰਾਂਗੇ। ਮੇਲਾ ਮੂਲਾ ਲੱਗਿਆ ਸਾਰੀਆਂ। ਅਸੀਂ ਨਾ ਅ, ਪੁਰਾਣੇ ਪਿਕਚਰਾਂ ਦੇਖ ਰਹੇ ਹਾਂ ਵੀ ਪੂਰਾ ਤੁਸੀਂ ਆ ਨਾਮ ਜਿੱਤਿਆ ਇਹਦੇ ਵਿੱਚ।
ਹਾਂਜੀ ਹਾਂਜੀ।
ਅ, ਆਪਣੀ ਗਾਂ ਦਾ ਦੁੱਧ ਪੂਰਾ ਦਾ।
ਸੈਕਿੰਡ ਚ।
ਹਾਂ, ਸੈਕਿੰਡ। ਤੇ ਆਹ ਪੁਰਾਣੀ ਫੋਟੋ ਹੈ, ਆਹ ਦੇਖੋ, ਅ, ਅੱਜ ਤੋਂ ਹੋਣੀ ਮੈਂ ਕਹਿੰਦਾ ਤੀਹ ਤੀਹ ਕੁ ਸਾਲ ਤਾਂ ਹੋਏਗੇ ਹੋਣੇ ਆ।
ਜ਼ਿਆਦਾ ਹੀ ਮੈਨੂੰ ਲੱਗਦਾ ਚਾਲੀ।
ਆਪਾਂ ਚੌਦਾਂ ਪੰਦਰਾਂ ਸਾਲ ਤਾਂ ਮੈਨੂੰ ਹੋ ਗਏ, ਇਹ ਤਾਂ ਪਹਿਲਾਂ ਦੀ ਗੱਲ ਹੈ ਯਾਰ।
ਨਹੀਂ ਨਹੀਂ, ਉਹ ਜਿਹੜੀ ਤੁਹਾਡੀ ਪੱਤੀ ਇਹ ਤਾਂ ਇਹ ਤਾਂ ਚਾਲੀ ਪੰਤਾਲੀ
ਚਾਲੀ
ਚਾਲੀ ਪੰਤਾਲੀ ਸਾਲ ਦੀ ਪਿਕਚਰ ਆ। ਆਹ ਖੇਤਾਂ ਵਿੱਚੋਂ ਪੱਤੀ ਪੁੱਤੀ ਇਕੱਠੀ ਜਿਹੜਾ ਝੋਗਲਾ ਗੁੜ ਬਣ- ਗੁੜ ਬਣਨੇ ਵਾਲੀ ਆ।
ਅੱਧੇ ਨੂੰ ਤਾਂ ਬਾਨੇ ਦੇ ਨੀ ਪਤਾ, ਆੜਦੇ ਥੱਲੇ ਉੱਪਰ ਥੱਲੇ ਹੁੰਦਾ ਬਾਨਾ।
ਅਸੀਂ ਘਰ ਦੇ ਵਿੱਚ ਆਏ ਹੋਏ, ਮੈਨੂੰ ਆਹ ਮੈਨੂੰ ਅੱਜ ਤਿੰਨੇ ਭਾਈ ਭਾਈ ਆ ਆਹ ਇਹ ਨਾ ਤਿੰਨੇ ਇੱਥੇ ਬੜੇ ਨੇੜੇ ਤੋਂ ਹੋ ਬੜਾ ਜਾ।
ਮੈਂ ਸਭ ਤੋਂ ਛੋਟਾ।
ਛੋਟਾ।
ਇਹ ਮਸੇਰਾ ਜੀ।
ਅੱਛਾ, ਮਸੇਰਾ।
ਯੂਟਿਊਬ ਫੁੱਲੀ ਮੈਂ ਇਹਦੇ ਕੱਟਾ ਚਿੱਟਾ ਦੁੱਧ ਵਰਗਾ।
ਹਾਂ
ਤੇ ਮੈਂ ਰਾਤ ਵੀ ਦੇਖਿਆ, ਬਾਈ ਨੇ ਵੀ ਦੇਖਿਆ ਹੋਣਾ, ਦੁੱਧ ਵਰਗਾ ਕੱਟਾ ਇਹ ਨਹੀਂ ਮਿਲਦੇ ਹੁੰਦੇ।
ਇੱਕ ਛੋਟਾ ਇੱਕ ਛੋਟਾ ਜਿਹਾ ਕੋਈ ਏਦਾਂ ਦਾ ਕੋਈ ਸ਼ੇਰ ਜਾਂ ਕੋਈ ਹੋ ਜਾਵੇ, ਉਦਾਂ ਵੀ ਹੋਇਆ ਤਾਂ ਕੁਝ।
ਰੇਤ ਤੇਲ ਮੰਗੋ ਬੰਦਿਆ ਉਮਰ ਤੇਰੀ, ਹਾਂ ਕੋਠਾ ਕੜੀ ਨਾ ਤਰੀ ਜ਼ਮੀਨ ਰਹਿਣੀ, ਉੱਠ ਸੈਲ ਕਰ ਲਾ ਸੜਕ ਦੀ, ਬੱਕੀ ਵਿੱਚ ਤਵੇਲੇ ਨੀ
ਖੜੀ ਰਹਿਣੀ।
ਜਿਉਂਦੇ ਰਹੋ। ਕਹਿੰਦਾ ਆਖਰ ਜੋ ਜੋ ਡੋਰ ਨੇ ਟੁੱਟ ਜਾਣਾ, ਗੁੱਡੀ ਸਦਾ ਜੱਗ ਤੇ ਚੜੀ ਰਹਿਣੀ।
ਸਿੱਧੂ ਮੂਸੇਵਾਲਾ ਗਾਣਾ ਸੁਣਾ ਦੇ ਕੋਈ, ਸਿੱਧੂ ਮੂਸੇਵਾਲਾ ਦਾ ਦੇ।
ਚੱਲ ਸੁ- ਇਹਦਾ ਬਾਈ ਮੁੰਡਾ ਨਾ ਸਾਡਾ ਸਿੱਧੂ ਮੂਸੇਵਾਲਾ ਬਹੁਤ ਫੈਨ ਹੈ।
ਆ ਵੀਰ ਨੇ ਗਲ ਵਿੱਚ ਗਲ ਵਿੱਚ ਵੀ ਪਾਈ ਹੋਇਆ ਸਿੱਧੂ ਮੂਸੇਵਾਲੇ ਦਾ ਪਾਇਆ ਹੋਇਆ।
ਫੋਟੋ ਪਾਈ ਹੋਈ ਆ।
ਆਲਾ ਗਲ ਵਿੱਚ ਪਾਲੀ ਗਾਨੀ ਯਾਰ ਦੀ।
ਹਾਂਜੀ ਹਾਂ।
ਇਹ ਮੇਰੀ ਭਾਬੀ ਨੇ ਦਿੱਤੀ ਹੈ ਜੀ, ਠੀਕ ਹੈ ਜੀ, ਭਾਬੀ ਨੇ ਮੈਨੂੰ ਡੈਡੀਕੇਟ ਕੀਤੀ ਹੈ ਜੀ।
ਅੱਛਾ। ਸਿੱਧੂ ਮੂਸੇਵਾਲਾ ਕੋਈ ਛੋਟਾ ਜਿਹਾ ਇੱਕ ਦੋ ਬੋਲ ਸੁਣਾ ਦੇ ਫਿਰ।
ਬੋਲੇ ਸੁਣਾ ਦੇ।
ਇਹ ਚਾਹੀਦੇ ਆ ਜ਼ਰੂਰ।
ਹਾਂਜੀ ਹਾਂ।
ਚੱਲ ਠੀਕ ਕਿਹੜਾ?
ਬਾਹਾਂ ਚੋਂ ਕੱਢਣਾ।
ਸਿੱਧੂ ਦਾ ਹੁਣ ਕੀ, ਸਿੱਧੂ ਦਾ ਹੁਣ ਸਾਰਿਆਂ ਨੇ ਸੁਣਿਆ ਹੋਇਆ ਜੀ, ਠੀਕ ਹੈ ਜੀ।
ਓਕੇ,
ਹਾਂਜੀ ਹਾਂ, ਤੇ ਸਿੱਧੂ ਦਾ ਇੱਕੋ ਹੈ ਜੀ, ਗੱਭਰੂ ਤੇ ਗੱਡੀ ਦੋਵੇਂ ਜੀ ਕਲਾਸ ਨੇ।
ਜੀ।
ਹਾਂ।
ਗੱਡੀ ਤਾਂ ਇਹਦੀ ਰੱਖੀ ਹੈ, ਲੱਡੀ ਵੀ ਬਣਾ ਲਾ।
ਉਹ ਬਣ ਜਾਣੀ, ਬਣ ਜਾਣੀ, ਚੱਲ ਗੱਲਬਾਤ ਚੱਲਦੀ ਅੱਗੇ।
ਬਿਲਕੁਲ, ਸਿੱਧੂ ਨੇ ਬਹੁਤ ਸਿਖਾਇਆ ਜੀ ਯੰਗ ਜਨਰੇਸ਼ਨ ਨੂੰ, ਹੌਲੀ ਹੌਲੀ ਅੱਗੇ ਪੱਗ ਵੀ ਬੰਨਣੀ ਆਈ, ਠੀਕ ਹੈ ਜੀ, ਦਾੜੀ ਰੱਖਣੀ ਆ ਤੇ ਆਪਣੇ ਇਤਿਹਾਸ ਬਾਰੇ ਸਿੱਖਣਾ ਜੀ ਤੇ
ਕਹਿੰਦਾ ਦਾੜੀ ਨਾਲ ਤਾਂ ਬੰਦਾ ਜਾਪੇ, ਬਿਨ ਦਾੜੀ ਤੇ ਨਾਰਾ ਹੱਥ ਲਾ ਕੇ ਵੇਖ ਇਹ ਰੇਸ।
ਹਾਂਜੀ ਹਾਂ, ਬਹੁਤ ਲੈ ਕੇ ਤੁਹਾਡੇ ਨਾਲ ਮਿਲ ਕੇ ਜੀ, ਤੇ ਧੰਨਵਾਦ ਤੁਹਾਡਾ, ਤੁਸੀਂ ਆਏ ਆ ਇੱਥੇ ਜੀ, ਠੀਕ ਹੈ ਜੀ, ਤੇ ਸਾਨੂੰ ਸੇਵਾ ਦਾ ਮੌਕਾ ਦਿੱਤਾ।
ਸੇਵਾ ਨਹੀਂ, ਅਸੀਂ ਆਏ ਤੂੰ ਆਪਣਾ, ਮੈਂ ਆਪਣਾ ਭਾ ਭਾਗਾਂ ਵਾਲਾ ਸਾਹਮਣੇ ਇੱਥੇ ਆਇਆ ਤੁਹਾਡੇ ਕੋਲ।
ਇੱਕ ਬੋਲੀ ਹੁਣ ਮੈਂ ਹੀ ਪਾ ਦਿੰਦਾ।
ਚੱਲ ਭਾਈ।
ਉਹ ਢਾਵੇ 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 ਲੁਧਿਆਣੇ ਸਟੇਸ਼ਨ ਤੇ, ਉਹ ਚਿੜੀ ਨੂੰ ਵੀ ਹਾਈ ਆਵੇ, ਚੂਹਿਆਂ ਦਾ ਗਿੱਧਾ ਛਿੜਿਆ।
ਓਏ ਹੋਏ।
ਉਹ ਘੇਲਾ ਬੋਲੀਆਂ ਪਾਵੇ, ਕੱਟ ਤੇ ਨਿਆਣਾ ਜੰਮਿਆ।
ਆਏ ਹਾਏ।
ਉਹਨੂੰ ਦੁੱਧ ਚੁੰਗਣਾ ਨਾ ਆਵੇ, ਨਣਦ ਬਸ਼ੇਰੀ ਨੂੰ ਹਾਣ ਦਾ ਮੁੰਡਾ ਨਾ ਤੇ ਆਵੇ, ਨਣਦ ਬਸ਼ੇਰੀ ਨੂੰ ਹਾਣ ਦਾ ਮੁੰਡਾ ਨਾ ਤੇ ਆਵੇ, ਨਣਦ ਬਸ਼ੇਰੀ ਨੂੰ।
ਹਾਂ।
ਹਾਂਜੀ, ਤੁਹਾਡਾ ਵੀ thank you ਤੁਹਾਡਾ ਆਉਣ ਲਈ।
ਸਾਨੂੰ ਵੀ ਬੰਟੀ ਦਾ ਮੰਗ ਲੱਗ ਗਏ ਹਾਂ।
ਅੱਛਾ, ਹਾਂਜੀ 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 ਹਾਂਜੀ। ਓਕੇ। ਭੂਆ ਜੀ ਕਿਹੜੇ ਜੀ?
ਜੋ ਭੂਆ ਜੀ ਆ।
ਅੱਛਾ।
ਫੁੱਫੜ ਜੀ।
ਉਹ ਫੁੱਫੜ ਜੀ ਨਹੀਂ, ਫੁੱਫੜ ਦਾ ਮਸ਼ਹੂਰ ਆ ਪੂਰਾ।
ਭੂਆ ਜੀ ਹੈ ਨਹੀਂ ਸੀ ਤਾਂ ਹੀ ਫਿਰ ਬੋਲੀਆਂ ਬੋਲੀਆਂ ਚੱਲਦੀਆਂ ਸੀ।
ਹਾਂ ਹਾਂ ਹਾਂ।
ਤੇ ਆਕਲੈਂਡ ਦੇ ਭੂਆ ਦੇ ਫੁੱਫੜ ਨਿਊਜ਼ੀਲੈਂਡ।
ਭੂਆ ਦੇ ਉੱਪਰ, ਹਾਂ ਠੀਕ।
ਇਹ ਘਰ ਜੀ ਸਾਨੂੰ, ਸਾਡਾ ਘਰ ਹੈ ਟੱਕਾ ਨਹੀਂ, ਪਰ ਇਹ ਘਰ ਆਪਣਾ ਹੀ ਲੱਗਦਾ ਜੀ।
ਹਾਂਜੀ। ਆਪਣਾ ਹੀ ਲੱਗਦਾ ਹੈ।
ਪਿਆਰ ਬਹੁਤ ਹੈ।
ਹਾਂ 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 ਹਾਂ।
ਧੰਨਵਾਦ, ਤੁਸੀਂ ਆਏ ਆ।
ਬੇਟੇ, ਬਹੁਤ ਬਹੁਤ ਤੁਹਾਡਾ।
ਹਾਂ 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 ਹਾਂ।
ਤੇ ਮੇਰੀ ਭੈਣ ਨੇ ਖਾਣਾ ਬਣਾਇਆ ਜੀ।
ਅੱਛਾ ਜੀ।
ਠੀਕ ਹੈ ਜੀ।
ਅੱਛਾ, ਠੀਕ।
ਮਿਰਚਾਂ ਅਸੀਂ ਰਖਵਾਏ ਆ, ਨਹੀਂ ਮਿਰਚਾਂ ਬਹੁਤ ਠੋਕ ਕੇ ਪਾਉਂਦੇ।
ਨਹੀਂ, ਬਾਕੀ ਅੱਛਾ, ਨਹੀਂ, ਬਹੁਤ ਬਹੁਤ ਬੜਾ ਸੁਪਰ ਹਰੇ।
ਮਿਰਚਾਂ ਤੇ ਕੰਟਰੋਲ ਰੱਖਿਆ।
ਤੇ ਜਦੋਂ ਵੀ ਅੱਧੀ ਰਾਤ ਕੋਈ ਚਾਹੀਦਾ ਹੁੰਦਾ ਫਿਰ ਭੈਣ ਨੂੰ ਕਹੀਦਾ ਜੀ ਬਣਾ ਕੇ ਦੇ।
ਅੱਛਾ। ਅੱਛਾ।
ਤੰਗ ਵੀ ਕਰਦੇ ਆ ਫਿਰ ਭੈਣ ਜੀ।
ਹਾਂ, ਇਹੀ ਪ੍ਰੇਮ ਹੁੰਦਾ ਬਸ।
ਕੋਈ ਭੈਣ ਪਿਆਰ ਦਾ ਪਿਆਰ- ਪਿਆਰ ਹੀ ਹੁੰਦਾ।
ਜੀ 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 ਜੀ।
ਇਹ ਹਰਨਾਜ ਸਿੰਘ ਜੀ ਮਤਲਬ।
ਅੱਛਾ, ਆਪਣਾ ਹਾਂ ਹਰਨਾਜ ਆ ਅੱਗੇ ਆ ਜਾ।
ਹਰਨਾਜ।
ਆ ਜਾਓ, ਆ ਜਾਓ ਭਾਜੀ, ਆ ਜਾਓ, ਆ ਜਾਓ, ਆ ਜਾਓ। ਇਹ ਸਾਰੀ ਫੈਮਿਲੀ ਆ, ਬੜਾ ਪ੍ਰੇਮ ਦਿੰਦਾ ਸਾਰੇ ਨੇ ਅੱਜ। ਹਾਂ ਹਾਂ ਹਾਂ। ਤੇ ਹੁਣ ਫਤਿਹ ਬੁਲਾਉਂਦੇ ਫਿਰ।
ਹੁਣ ਤੁਸੀਂ ਕਹਿੰਦੇ ਨਾ ਵੀ ਛੇ ਮਹੀਨੇ ਪਹਿਲਾਂ ਸੱਦਾ ਦੇ ਦਿਓ।
ਪੱਕਾ ਜੀ।
ਤੁਹਾਨੂੰ ਸਾਲ ਪਹਿਲਾਂ ਦਿੱਤਾ, ਦੋ ਹਜ਼ਾਰ ਪੱਚੀ ਚ ਮਾਰਚ ਚ ਕਹਿੰਦਾ ਮੁੰਡਾ।
ਉਹ ਉਹ ਚਲੋ ਠੀਕ ਹੈ, ਠੀਕ ਹੈ, ਆਵਾਂਗੇ ਆਵਾਂਗੇ ਜ਼ਰੂਰ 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 ਜ਼ਰੂਰ, ਰੌਣਕ ਲਾਵਾਂਗੇ ਆ ਕੇ ਤੁਹਾਡੇ।
ਸਾਲ ਪਹਿਲਾਂ ਤੁਹਾਨੂੰ ਸਵਾ ਸਾਲ ਪਹਿਲਾਂ ਇਨਵੀਟੇਸ਼ਨ ਦੇ
ਬਸ ਠੀਕ ਹੈ, ਠੀਕ ਹੈ, ਚਲੋ ਠੀਕ ਹੈ ਜੀ, ਓਕੇ ਜੀ, ਬੜਾ ਚੰਗਾ ਲੱਗਾ ਸਾਰੇ ਮਿਲ ਕੇ। ਤੇ ਹੁਣ ਚੱਲੀਏ ਫਿਰ, ਹੁਣ ਸਾਰੇ ਛੁੱਟੀਆਂ ਦਈਏ ਫਿਰ, ਸਾਰੇ ਬੰਦੇ ਖੜੇ ਹੁਣ ਤਾਂ ਬਹੁਤ ਗੱਲਾਂ ਹੋਈਆਂ, ਹੁਣ ਤੁਹਾਡੀ ਵੀਡੀਓ ਕੱਟ ਕੱਟ ਕੇ ਬਣਦੀ ਹੈ।
ਇਦਾਂ ਤਾਂ ਹੈ।
ਤੇ ਧੰਨਵਾਦ ਬਾਈ।
ਬਿਲਕੁਲ, ਓਕੇ ਜੀ, ਓਕੇ ਜੀ।
ਜੀਓ ਜੀਓ, ਰੱਬ ਤੁਹਾਨੂੰ।
ਇੱਧਰ ਕਹਿੰਦੇ ਆਹ ਹੀਰਾ, ਕਿਹੜਾ ਹੀਰਾ ਹੁਣ ਇਹ ਦੱਸ ਦਿਓ, ਇਹਨਾਂ ਦੋ ਬੰਦੇ ਕਿਹੜੇ ਹੀਰੇ ਆ?
ਇਹ ਬੰਦੇ ਹੀਰੇ ਸਾਡੇ। ਮੇਰਾ ਹੀਰਾ ਹੈ।
ਇੱਥੇ ਪੰਮੇ ਪੰਮੇ ਨੇੜੇ ਆਈ। ਆ ਦੋ ਬੰਦੇ ਹੀਰੇ ਆ ਨਾ ਵਿੱਚੋਂ ਵੱਡਾ ਹੀਰਾ ਕਿਹੜਾ, ਛੋਟਾ ਹੀਰਾ ਕਿਹੜਾ? ਇਹ ਵੱਡਾ।
ਵੱਡੇ ਛੋਟੇ ਦੇ ਹੀਰੇ ਆ ਜੀ, ਵੱਡਾ ਛੋਟਾ।
ਮੈਂ ਹੀਰੇ ਲੱਭ ਲਏ, ਮੈਂ ਲੱਭੇ ਹੀਰੇ ਇੱਥੇ ਆ ਕੇ।
ਅਸੀਂ ਤਾਂ ਮੌਸਮ ਮਿਲੇ ਆ। ਸਾਡੀ ਬਹੁਤ ਸੋਹਣੀ ਨਿਭ ਜਾ ਮਹਾਰਾਜ ਸੱਚੇ ਪਾਤਸ਼ਾਹ।
ਇਹੀ ਚਾਹੀਦਾ ਹੈ।
ਸਾਰਿਆਂ ਨੂੰ।
ਜਿਵੇਂ ਸਿਆਣੇ ਕਹਿੰਦੇ ਜੀ, ਲਾਲ ਮਿੱਟੀ 'ਚ ਹੀ ਲੱਭਦੇ ਹੁੰਦੇ ਆ।
ਮੁਬਾਰਕਾਂ ਸਾਰੇ ਮੇਰੇ ਜਿੰਨੇ ਵੀ
ਦੇਖਣ ਵਾਲੇ
ਇੰਡੀਆ, ਕੈਨੇਡਾ, ਪੂਰੇ ਵਰਲਡ ਵਿੱਚ।
ਵਰਲਡ ਵਿੱਚ।
ਜਿੰਨੇ ਚਾਦਰੇ ਵਾਲੇ ਬੰਦੇ ਦੇ ਫੈਨ ਆ, ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ
ਜਿਹੜੇ ਚਾਦਰੇ ਵਾਲੇ ਫੈਨ ਆ ਉਹ ਕਮੈਂਟ ਕਰਿਓ, ਠੀਕ ਹੈ ਜੀ।
ਇਹ ਲਹਿੰਦੇ ਚੋਂ ਆਇਆ ਚੜ੍ਹਦੇ ਵਿੱਚ।
ਯਾਰ ਪੰਜਾਬੀ ਹੈ, ਮੇਰਾ ਪਿਆਰ ਪੰਜਾਬੀ ਹੈ, ਜ਼ੁਲਮ ਨੂੰ ਰੋਕਣ ਵਾਲੀ ਇੱਕ ਤਲਵਾਰ
ਪੰਜਾਬੀ ਹੈ।
ਹਾਂ।
ਉਹ ਕਹਿੰਦਾ ਜੀ ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਲਹਿੰਗੇ, ਉਹ ਨਿੱਕਰਾਂ ਵਾਲੇ ਸ਼ੋਰ ਜਿਹੜੇ ਚਾਦਰਿਆਂ ਨਾਲ ਖੇਦੇ।
ਕਿਆ ਬਾਤ ਹੈ।
ਚਲੋ ਠੀਕ।